ਪੰਜਾਬ ਦੇ ਹਿੰਦੂ ਨੇ ਆਪਣੀ ਜਿਹੜੀ ਮਾਨਸਿਕਤਾ ਹੈਗੀ, ਆਪਣੀ ਜਿਹੜੀ ਚੇਤਨਾ, ਉਹ ਆਪਣੇ ਪੰਜਾਬ ਤੇ ਪੰਜਾਬੀਅਤ ਨਾਲ ਤੋੜ ਕੇ ਦਿੱਲੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਦੂਜੇ ਪਾਸੇ ਸਿੱਖ ਰਿਐਕਸ਼ਨਰੀ ਵੀ ਸੀ, ਜਿਨ੍ਹਾਂ ਨੇ ਉਹ ਕੰਮ ਹੋਰ ਸੌਖਾ ਕਰ ਦਿੱਤਾ। ਪੰਜਾਬ ਦੇ ਵਿੱਚ ਖਿਲਾਰਾ ਪਾਉਣ ਦੀ ਕੋਸ਼ਿਸ਼ ਬਹੁਤ ਚਿਰ ਦੀ ਹੋ ਰਹੀ ਹੈ। ਮੋਟੇ ਤੌਰ ਦੇ ਉੱਤੇ ਜਿਵੇਂ ਕਿ ਪੰਜਾਬ ਦੇ ਵਿੱਚ ਜਦੋਂ ਜਦੋਂ ਜਨ ਅੰਦੋਲਨ ਉੱਠੇ ਨੇ, ਉਹਨਾਂ ਨੂੰ ਜਾਂ ਤਾਂ ਜੱਟ ਬਨਾਮ ਦਲਿਤ ਕਰ ਦਿੱਤਾ ਜਾਵੇ, ਇਸ ਲਈ ਜਿਹੜਾ ਦਲਿਤਾਂ ਨੂੰ ਜੱਟਾਂ ਦੇ ਵਿਰੁੱਧ ਖੜਾ ਕਰਨਾ। ਤੁਸੀਂ ਆਹ ਜਿਹੜੀ ਪਿੱਛੇ ਜਿਹੇ ਜਨਗਣਨਾ ਹੋ ਕੇ ਹਟੀ ਹੈ 2012 ਦੇ ਵਿੱਚ, ਉਹ ਤੋਂ ਬਾਅਦ ਤਾਂ ਜਨਗਣਨਾ ਹੀ ਨਹੀਂ ਹੋਈ। ਉਹ 'ਚ 97% ਤੋਂ ਜ਼ਿਆਦਾ ਹਿੰਦੂਆਂ ਨੇ ਆਪਣੀ ਮਾਂ ਬੋਲੀ ਪੰਜਾਬੀ ਲਿਖਾਈ ਸੀਗੀ। ਇਹ ਬਹੁਤ ਘੱਟ ਲੋਕਾਂ ਨੂੰ ਸ਼ਾਇਦ ਪਤਾ ਹੈਗਾ। ਕੁਇੰਟ ਦੀ ਰਿਪੋਰਟ ਹੈ ਕਿ ਮੋਦੀ ਨੂੰ ਪੰਜਾਬ 'ਚ ਪਸੰਦ ਕਰਨ ਵਾਲੇ ਸਿਰਫ 5% ਆ। ਅਸੀਂ ਮੰਨ ਲੈਂਦੇ ਹਾਂ ਵੀ ਉਹ 5 ਦੇ 5% ਹੀ ਹਿੰਦੂ ਆ, 2 ਮਿੰਟ ਲਈ ਮੰਨ ਲੈਂਦੇ ਹਾਂ, ਐਂ ਭਾਵੇਂ ਉਹ ਸ਼ਾਇਦ ਨਾ ਵੀ ਹੋਵੇ। 40% ਹਿੰਦੂ ਨੇ ਪੰਜਾਬ 'ਚ, ਇਹਦਾ ਮਤਲਬ 35% ਤਾਂ ਫਿਰ ਵੀ ਉਹ ਏਜੰਡੇ ਨੂੰ ਪਸੰਦ ਨਹੀਂ ਕਰਦੇ। ਇੱਕ ਸਾਫ਼ ਚੀਜ਼ ਹੈਗੀ, ਅਕਾਲੀ ਦਲ ਇਸ ਸਮੇਂ ਜਦੋਂ ਸਾਰੀ ਜ਼ਮੀਨ ਖਿਸਕ ਗਈ, ਉਹਨੂੰ ਪੰਥ ਯਾਦ ਆਉਣ ਲੱਗ ਗਿਆ, ਉਹਨੂੰ ਪੰਜਾਬ ਯਾਦ ਆਉਣ ਲੱਗਿਆ। ਸਾਡੇ ਇੱਧਰੋਂ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਜਿਹੜੇ ਕਿ ਲੱਗਦੇ ਆ ਬਹੁਤ ਵੱਡੇ ਡਾਢੇ ਸਿੱਖ, ਖਾਲਿਸਤਾਨੀ, ਫਲਾਨਾ ਢੀਂਗੜਾ, ਕੰਮ ਜਿਹੜਾ ਬੀਜੇਪੀ ਦਾ ਏਜੰਡਾ ਕਰਦੇ ਉਹ ਵੀ। ਔਰਤਾਂ ਬਾਰੇ ਜਿਹੜੀ ਮੋਦੀ ਦੀ ਮਾਨਸਿਕਤਾ, ਕਿਸੇ ਨੂੰ ਸਰੂਪਨਖਾ ਕਹਿ ਦੇਣਾ, ਕਿਸੇ ਨੂੰ 50 ਕਰੋੜ ਦੀ ਪ੍ਰੇਮਿਕਾ ਕਹਿ ਦੇਣਾ, ਕਿਸੇ ਨੂੰ ਇੱਕ ਖਾਸ ਭਾਈਚਾਰੇ ਦੀਆਂ ਔਰਤਾਂ ਨੂੰ ਨਿਆਣੇ ਜੰਮਣ ਵਾਲੀਆਂ ਫੈਕਟਰੀਆਂ ਕਹਿ ਦੇਣਾ। ਲੀਡਰ ਫਿਰ ਬੀਜੇਪੀ 'ਚ ਜਾ ਰਹੇ ਨੇ। ਆਹ ਬਿੱਟੂ ਵਗੈਰਾ ਤਾਂ ਪਹਿਲਾਂ ਹੀ ਪੰਜਾਬੀਆਂ ਦੇ ਕਦੇ ਯਕੀਨ ਵਿੱਚ ਨਹੀਂ ਸੀਗੇ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ। ਆਉਂਦੇ ਮਹੀਨਿਆਂ ਦੇ ਵਿੱਚ, ਮਈ ਦੇ ਵਿੱਚ, ਜੂਨ ਦੇ ਵਿੱਚ ਵੋਟਾਂ ਪੈਣੀਆਂ ਨੇ, 4 ਜੂਨ ਨੂੰ ਨਤੀਜੇ ਆ ਜਾਣੇ ਨੇ। ਪੰਜਾਬ ਦੇ ਵਿੱਚ ਵੋਟਾਂ ਜਿਹੜੀਆਂ ਉਹ ਬਿਲਕੁਲ ਆਖਰੀ ਗੇੜ ਦੇ ਵਿੱਚ 1 ਜੂਨ ਨੂੰ ਪੈਣੀਆਂ ਨੇ। ਭਾਵੇਂ ਕਿ ਪੰਜਾਬ ਦੇ ਜੇਕਰ ਸਿਆਸੀ ਦ੍ਰਿਸ਼ ਤੇ ਦੇਖੀਏ, ਨਜ਼ਰ ਮਾਰੀਏ, ਹਲਚਲ ਬਹੁਤ ਜ਼ਿਆਦਾ ਹੈ, ਅਫਵਾਹਾਂ ਦਾ ਬਾਜ਼ਾਰ ਵੀ ਗਰਮ ਹੈ। ਪਾਰਟੀਆਂ ਉਸ ਤਰੀਕੇ ਨਾਲ ਹਜੇ ਪੂਰੇ ਤਰੀਕੇ ਨਾਲ ਐਕਟਿਵ ਨਹੀਂ ਹੋਈਆਂ ਪੰਜਾਬ ਦੇ ਵਿੱਚ। ਬਹੁਤ ਸਾਰੀਆਂ ਪਾਰਟੀਆਂ ਨੇ ਹਜੇ ਆਪਦੇ ਚੋਣ ਉਮੀਦਵਾਰ ਐਲਾਨਣੇ ਨੇ। ਬੀਜੇਪੀ ਬੜੇ ਚੜ੍ਹ ਕੇ ਜਿਹੜਾ ਪੰਜਾਬ ਦੇ ਵਿੱਚ ਆਈ ਹੈ, ਪਹਿਲੀ ਵਾਰ ਆਪਦੇ ਦਮ ਤੇ ਉਹ ਚੋਣਾਂ ਲੜਨ ਜਾ ਰਹੀ ਹੈ। ਹੋਰ ਪਾਰਟੀਆਂ ਜਿਹੜਾ ਉਹ ਕੋਸ਼ਿਸ਼ ਕਰ ਰਹੀਆਂ ਨੇ, ਰੈਲੀਆਂ ਹੋ ਰਹੀਆਂ ਨੇ, ਮੁਜ਼ਾਹਰੇ ਹੋ ਰਹੇ ਨੇ। ਤਾਂ ਇਹ ਸਾਰੇ ਕਾਸੇ ਦੇ ਵਿੱਚ ਤੁਹਾਡੇ ਤੱਕ ਜਿਹੜੀ ਸਟੀਕ ਜਾਣਕਾਰੀ ਪਹੁੰਚਣੀ ਉਹ ਬਹੁਤ ਜ਼ਰੂਰੀ ਹੋ ਜਾਂਦੀ ਹੈ ਕਿ ਜਿਹੜਾ ਸਿਆਸੀ ਦ੍ਰਿਸ਼ ਪੰਜਾਬ ਦੇ ਵਿੱਚ ਕੀ ਬਣਦਾ ਜਾ ਰਿਹਾ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ। ਇਸ ਬਾਬਤ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਨੇ ਸ਼ਿਵਿੰਦਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿੱਦਾਂ ਦਾ ਸਿਆਸੀ ਦ੍ਰਿਸ਼ ਬਣਦਾ ਜਾ ਰਿਹਾ, ਖਾਸ ਕਰਕੇ ਪੰਜਾਬ ਤੇ ਆਪਾਂ ਫੋਕਸ ਕਰਾਂਗੇ। ਸ਼ਿਵਿੰਦਰ ਜੀ, ਸਵਾਗਤ ਹੈ ਜੀ ਬਹੁਤ ਬਹੁਤ।
ਸ਼ੁਕਰੀਆ ਸਾਹਿਲ, ਮਿਹਰਬਾਨੀ ਜੀ।
ਜਿਵੇਂ ਆਪਾਂ ਅੱਗੇ ਵੀ ਗੱਲਬਾਤ ਕਰਦੇ ਰਹਿੰਦੇ ਹਾਂ ਜੀ, ਸਿਆਸਤ ਤੇ ਨਜ਼ਰ ਰੱਖਣੀ ਬੜੀ ਜ਼ਰੂਰੀ ਹੈ, ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚਣੀ ਬਹੁਤ ਜ਼ਰੂਰੀ ਹੈ। ਪੰਜਾਬ ਵਿੱਚ ਉਸ ਤਰੀਕੇ ਨਾਲ ਐਕਟਿਵ ਨਹੀਂ ਗੀਆਂ ਪਾਰਟੀਆਂ, ਔਰ ਇੱਕ ਗੱਲ ਜਿਹੜੀ ਇਹ ਵੀ ਹੈ ਕਿ ਜਿਹੜੀ ਚੋਣਾਂ ਨੇ ਉਹ ਬਿਲਕੁਲ ਲਾਸਟ ਗੇੜ ਦੇ ਵਿੱਚ ਨੇ 1 ਜੂਨ ਨੂੰ।
ਬਿਲਕੁਲ।
ਕੀ ਲੱਗਦਾ ਕਿ ਇੰਨੀਆਂ ਪਾਰਟੀਆਂ ਹਜੇ ਢਿੱਲੀਆਂ ਕਿਉਂ ਨੇ ਪੰਜਾਬ ਦੇ ਵਿੱਚ ਤੇ ਚੋਣਾਂ ਕਿਉਂ ਲਾਸਟ ਤੱਕ?
ਦੇਖੋ, ਚੋਣਾਂ ਲਾਸਟ ਤੱਕ ਤਾਂ ਚੋਣ ਕਮਿਸ਼ਨ ਦੱਸ ਸਕਦਾ ਹੈ, ਕਿਉਂਕਿ ਉਹ ਇਹ ਅੱਗੇ ਪੰਜਾਬ ਦਾ ਮੋਸਟਲੀ ਪਹਿਲੇ ਗੇੜ ਦੇ ਵਿੱਚ ਹੋ ਜਾਂਦੀਆਂ ਨੇ ਚੋਣਾਂ, ਐਤਕੀ ਉਹ ਆਖਰੀ ਗੇੜ ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਨੇ। ਲੇਕਿਨ ਇਹ ਜਿਹੜਾ ਨਾ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਜੇ ਵੋਟਾਂ ਜਾਂ ਤੁਸੀਂ ਦੇਖਿਓ ਨਾ, ਇਹ ਬਹੁਤ ਘੱਟ ਇਹੋ ਜਿਹਾ ਮੰਜ਼ਰ ਹੁੰਦਾ ਜਦੋਂ ਪੰਜਾਬ ਬਹੁਤ ਛੇਤੀ ਐਕਟਿਵ ਹੋ ਜਾਂਦਾ। ਆਮ ਤੌਰ ਤੇ ਲੇਟ ਹੀ ਐਕਟਿਵ ਹੁੰਦਾ ਹੈਗਾ। ਇੱਥੋਂ ਤੱਕ ਜੇ ਅਸੀਂ ਪੁਰਾਣਾ ਵੇਲੇ ਦੀ ਮੈਂ ਗੱਲ ਕਰਾਂ, 50ਵੇਂ 60ਵੇਂ ਤੇ ਉਦੋਂ ਦਾ ਇੱਕ ਆਮ ਬਣਿਆ ਹੁੰਦਾ ਸੀਗਾ ਵੀ ਆਹ ਦੇਖ ਲਓ ਵੀ ਵਿਧਾਨ ਸਭਾ ਵਿੱਚੋਂ ਸਾਡੇ ਬੰਦੇ, ਜਦੋਂ ਉਦੋਂ ਉਹਨਾਂ ਦਿਨਾਂ 'ਚ ਵਿਧਾਨ ਸਭਾ ਤੇ ਲੋਕ ਸਭਾ ਦੀ ਚੋਣ ਇਕੱਠੀ ਹੁੰਦੀ ਹੁੰਦੀ ਸੀਗੀ, ਵੀ ਆਹ ਦੇਖੋ ਜੀ ਜਿਹੜੀ ਆਹ ਪਰਚੀ ਆ ਵਿਧਾਨ MLA ਵਾਲੀ, ਇਹਦੇ ਵਿੱਚ ਤਾਂ ਸਾਡਾ ਬੰਦਾ ਚੁਣ ਲਿਓ, ਆਹ ਉੱਤੇ ਵਾਲੇ ਜਿਹਨੂੰ ਮਰਜ਼ੀ ਪਾ ਦਿਓ। ਮਤਲਬ ਪਾਰਟੀ ਖੁਦ, ਪਾਰਟੀ ਦੇ ਲੀਡਰ ਇਹ ਕਹਿੰਦੇ ਸੀ ਵੀ ਉੱਤੇ ਵਾਲਾ ਜਿਹਨੂੰ ਮਰਜ਼ੀ ਪਾ ਦਿਓ। ਜਾਂ ਲੋਕਾਂ 'ਚ ਵੀ ਹੁੰਦਾ ਸੀ ਵੀ ਯਾਰ ਇਹਨੇ ਲੋਕ ਸਭਾ ਜਾਣਾ ਵਾ, ਉੱਥੇ ਜਾ ਕੇ ਕੀ ਕਰ ਲੂਗਾ, ਦਿੱਲੀ ਬੈਠੂਗਾ। ਤੇ ਮੇਨ ਫੋਕਸ ਹੁੰਦਾ ਸੀ ਵਿਧਾਨ ਸਭਾ ਦਾ। ਇਸੇ ਤਰ੍ਹਾਂ ਹੁਣ ਜਿਵੇਂ ਫਿਰ ਕਾਫੀ ਸਰੂਪ ਬਦਲਿਆ, ਲੋਕ ਸਭਾ ਦੀ ਵੀ ਅਹਿਮੀਅਤ ਹੋਈ, ਖਾਸ ਕਰਕੇ ਜਦੋਂ ਅਸੀਂ ਦੇਖਿਆ 2014 ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਇੱਕ ਲਹਿਰ ਬਣੀ ਜੀ, 4 ਸੀਟਾਂ ਲੈ ਗਈਆਂ, ਹਾਲਾਂਕਿ ਵੱਧ ਲੈ ਸਕਦੀ ਸੀ, ਕੁਛ ਨਹੀਂ, ਉਹਨੇ ਉਸ ਤਰ੍ਹਾਂ ਮਿਹਨਤ ਨਹੀਂ ਕੀਤੀ ਜਾਂ ਉਹਨਾਂ ਨੇ ਪੰਜਾਬ ਨੂੰ ਬਹੁਤ ਘੱਟ ਤੋਲਿਆ ਵੀ ਜੇ ਸਮਝਿਆ ਵੀ ਸ਼ਾਇਦ ਇੰਨੀ ਵੱਡੀ ਜਿੱਤ ਸਾਡੀ ਨਹੀਂ ਹੋ ਸਕਦੀ, ਉਹਨਾਂ ਨੇ ਉਸ ਤਰ੍ਹਾਂ ਮਿਹਨਤ ਨਹੀਂ ਕੀਤੀ। ਹੁਣ ਜਿਹੜੀ ਮੌਜੂਦਾ ਸਿਚੁਏਸ਼ਨ ਇਹ ਬਣੀ ਹੋਈ ਆ, ਇੱਕ ਤਾਂ ਉਹਦੇ ਮੁਕਾਬਲਾ 4 ਜਾਂ 5 ਧਿਰੀ ਹੋ ਚੁੱਕਾ, ਕਿਉਂਕਿ ਅੱਗੇ ਅਕਾਲੀ ਭਾਜਪਾ ਦਾ ਅਲਾਇੰਸ ਸੀਗਾ, ਉਹ ਬੀਜੇਪੀ ਆਪਣੇ ਦਮ ਉੱਤੇ ਚੋਣ ਲੜ ਰਹੀ ਹੈ, ਭਾਵੇਂ ਕਿ ਉਹਦੀ ਜਿੱਤਣ ਦੀ ਕੋਸ਼ਿਸ਼ ਨਾ ਵੀ ਹੋਵੇ, ਪਰ ਉਹ ਵੱਧ ਤੋਂ ਵੱਧ ਇੱਕ ਆਪਣਾ ਜਿਹੜਾ ਵੋਟ ਬੈਂਕ ਹੈ ਉਹ ਸੈੱਟ ਕਰਨ ਦੀ ਕੋਸ਼ਿਸ਼ ਹੈ, ਖੰਡਾਉਣ ਦੀ ਹੈ, ਉਹ ਅਗਲਾ ਪ੍ਰੋਗਰਾਮ ਲੈ ਕੇ ਚੱਲ ਰਹੀ ਹੈ ਪੰਜਾਬ ਦੇ ਵਿੱਚ। ਬਾਕੀ ਉਹ ਪੰਜਾਬ 'ਚ ਕਈ ਤਰ੍ਹਾਂ ਨਾਲ ਆਪਣਾ ਪ੍ਰਵਚਨ ਵੀ ਲਾਗੂ ਕਰ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਖਿਲਾਰਾ ਪਾਉਣ ਦੀ ਕੋਸ਼ਿਸ਼ ਬਹੁਤ ਚਿਰ ਦੀ ਹੋ ਰਹੀ ਹੈ। ਮੋਟੇ ਤੌਰ ਦੇ ਉੱਤੇ ਜਿਵੇਂ ਕਿ ਪੰਜਾਬ ਦੇ ਵਿੱਚ ਜਦੋਂ ਜਦੋਂ ਜਨ ਅੰਦੋਲਨ ਉੱਠੇ ਨੇ, ਉਹਨਾਂ ਨੂੰ ਜਾਂ ਤਾਂ ਜੱਟ ਬਨਾਮ ਦਲਿਤ ਕਰ ਦਿੱਤਾ ਜਾਵੇ, ਇਸ ਲਈ ਜਿਹੜਾ ਦਲਿਤਾਂ ਨੂੰ ਜੱਟਾਂ ਦੇ ਵਿਰੁੱਧ ਖੜਾ ਕਰਨਾ, ਜਾਂ ਫਿਰ ਇਸ ਤਰ੍ਹਾਂ ਕਿ ਜੱਟ ਇਸ ਤਰ੍ਹਾਂ ਰਿਐਕਸ਼ਨ ਕਰਨ, ਸੋ ਕਾਲਡ ਜਿਹੜੇ ਵੱਡੀ ਜਾਤੀ ਮੰਨੀ ਜਾਂਦੀ ਹੈ ਪੰਜਾਬ ਵਿੱਚੋਂ, ਵੀ ਉਹ ਦਲਿਤਾਂ ਦੇ ਐਂਟੀ ਹੋ ਜਾਣ, ਉਹ ਹੁੰਦਾ ਵੀ ਰਿਹਾ ਹੈਗਾ। ਤੇ ਬੀਜੇਪੀ ਦੇ ਵਿੱਚੋਂ ਆਪਣਾ ਕੰਮ, ਹਾਲਾਂਕਿ ਨਾ ਤਾਂ ਬੀਜੇਪੀ ਦਾ ਕੋਈ ਦਲਿਤਾਂ ਨਾਲ ਸਰੋਕਾਰ ਹੈ, ਬੀਜੇਪੀ ਦੀ ਜਿਹੜੀ ਆਪਣੀ ਆਈਡੀਓਲੋਜੀ ਹੈ ਉਹ ਦਲਿਤ ਵਿਰੋਧੀ ਹੈਗੀ ਆ। ਇੱਥੋਂ ਤੱਕ ਕਿ ਬਾਕੀ ਸੂਬਿਆਂ ਵਿੱਚ ਤੁਸੀਂ ਦੇਖੋ ਕਿ ਜੇ ਦਲਿਤਾਂ ਨੂੰ ਮੰਦਰ 'ਚ ਨਹੀਂ ਜਾਣ ਦਿੱਤਾ ਜਾਂਦਾ, ਉੱਥੇ ਬੀਜੇਪੀ ਦਾ ਸਟੈਂਡ ਕੀ ਹੁੰਦਾ ਹੈ। ਤੇ ਹੁਣ ਭਾਵੇਂ ਸੰਘ ਕਹਿਣ ਲੱਗਾ, ਕਿਉਂਕਿ ਸੰਘ ਨੂੰ ਇਹ ਲੱਗਿਆ ਕਿ ਜਿਹੜੀ ਅਸੀਂ ਵਿਪਤਾ 'ਚ ਆ ਗਏ, ਜਿਵੇਂ ਜਾਤੀ ਜਨਗਣਨਾ ਦਾ ਮੁੱਦਾ ਕਾਂਗਰਸ ਪਾਰਟੀ ਚੁੱਕਣ ਲੱਗੀ ਹੋਈ ਹੈ, ਵੀ ਫੇਰ ਕਿਤੇ ਨਾ ਕਿਤੇ ਅਸੀਂ ਦਲਿਤਾਂ ਨੂੰ ਨਾ ਵਿਰੋਧ ਵਿੱਚ ਕਰੀਏ। ਪਰ ਜਿਹੜੀ ਸੰਘ ਦੀ ਸਨਾਤਨ ਦੀ ਜਿਹੜੀ ਆਈਡੀਓਲੋਜੀ ਹੈ, ਜਿਹੜੀ ਕਿ ਦਲਿਤ ਵਿਰੋਧੀ ਹੈ, ਉਹਨਾਂ ਨੂੰ ਨਫ਼ਰਤ ਨਾਲ ਭਰੀ ਹੋਈ ਹੈ, ਉਹਦਾ ਬੀਜੇਪੀ ਤੇ ਆਰਐਸਐਸ ਕੋਲ ਕੀ ਜਵਾਬ ਹੋਏਗਾ ਹੁਣ? ਪਰ ਇਹ ਲੋਕਾਂ ਨੂੰ ਜਾਗਰੂਕ ਕਰਨਾ, ਪੰਜਾਬ ਦੇ ਦਲਿਤਾਂ ਨੂੰ ਵੀ ਜਾਗਰੂਕ ਕਰਨਾ ਸਾਡੇ ਜਿਹੜੇ ਹੈਗੇ ਆ ਜਨ ਸੰਗਠਨਾਂ ਦਾ ਕੰਮ ਆ ਤੇ ਇਹਨਾਂ ਪੋਲੀਟੀਕਲ ਪਾਰਟੀਆਂ ਦਾ, ਜੋ ਪੋਲੀਟੀਕਲ ਪਾਰਟੀਆਂ ਆਪੇ ਤੱਕ ਮਹਿਦੂਦ ਨੇ, ਜੋ ਨਹੀਂ ਕਰ ਰਹੀਆਂ ਹੈਗੀਆਂ।
ਔਰ ਇਹ ਵੀ ਸੁਣਨ ਦੇ ਵਿੱਚ ਆਇਆ, ਜਿਹੜੇ ਲੋਕ ਗਰਾਊਂਡ ਤੇ ਕੰਮ ਕਰਦੇ ਆ, ਕਿ ਬੀਜੇਪੀ ਨੇ ਲਗਾਤਾਰ ਪਿਛਲੇ 1.5 ਸਾਲ ਤੋਂ ਹੀ, ਬਹੁਤ ਪਹਿਲਾਂ ਤੋਂ ਹੀ ਤਿਆਰੀ ਕਰੀ ਹੋਈ ਆ, ਖਾਸ ਕਰਕੇ ਦਲਿਤਾਂ ਤੱਕ ਪਹੁੰਚ ਕਰਨ ਲਈ।
ਉਹ ਕਾਫੀ ਸਮੇਂ ਦੀ ਹੈ, ਹੁਣ ਦੀ ਨਹੀਂ। ਇੱਥੋਂ ਤੱਕ ਤੁਹਾਨੂੰ ਯਾਦ ਹੋਣਾ ਜਦੋਂ ਪਹਿਲਾਂ ਪਹਿਲਾਂ ਨਾ 14 ਚ ਜਿੱਤ ਕੇ ਆਏ ਸੀ ਲੋਕ ਸਭਾ। ਇਹਨਾਂ ਦੀ ਕੋਸ਼ਿਸ਼ ਸੀ ਵੀ ਜਿਵੇਂ ਧਰਮ ਪਰਿਵਰਤਨ, ਘਰ ਵਾਪਸੀ ਵਗੈਰਾ ਕਰਨ ਲੱਗੇ ਸੀ। ਉਹਨਾਂ ਦਿਨਾਂ 'ਚ ਕੀ ਹੋਇਆ, ਪੰਜਾਬ 'ਚ ਇਹਨਾਂ ਨੇ ਬਠਿੰਡੇ ਇਲਾਕੇ ਦੇ ਵਿੱਚ ਕੁਝ ਜਿਹੜੇ ਕ੍ਰਿਸਚਨ ਬਣੇ ਹੋਏ ਸੀ, ਉਹਨਾਂ ਨੂੰ ਦੁਬਾਰੇ ਸਿੱਖ ਧਰਮ 'ਚ ਲਿਆਉਣ ਦੀ ਕੋਸ਼ਿਸ਼ ਕੀਤੀ। ਉਹ ਸਿੱਖ ਧਰਮ 'ਚ ਵੀ ਕਿਵੇਂ ਲਿਆਂਦੇ, ਕਿਉਂਕਿ ਹਿੰਦੂ ਤਾਂ ਲਿਆ ਨਹੀਂ ਸਕਦੇ, ਕਿਉਂਕਿ ਸਿੱਖਾਂ 'ਚ ਵੀ ਇਹਨਾਂ ਨੇ ਉਦੋਂ ਆਪਣਾ ਕਰਨਾ ਸੀਗਾ। ਉਹਨਾਂ ਨੇ ਭਾਈ ਜੈਤਾ ਜੀ ਦਾ ਲੌਕਟ ਪਵਾਇਆ ਉਹਨਾਂ ਦੇ ਗਲ ਦੇ ਵਿੱਚ। ਉਹਨਾਂ ਦਿਨਾਂ 'ਚ ਉਸ ਸਮੇਂ ਦੇ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਕਿ ਇਹ ਸਾਡੇ ਧਰਮ ਦੇ ਵਿੱਚ ਇਸ ਤਰ੍ਹਾਂ ਦਾ ਧਰਮ ਪਰਿਵਰਤਨ ਵਗੈਰਾ ਨਹੀਂ ਹੁੰਦਾ, ਇਹ ਸਿੱਖੀ ਇਹਦੀ ਅਲਾਉ ਨਹੀਂ ਕਰਦੀ। ਹਾਲਾਂਕਿ ਹੁਣ ਵੱਖਰੀ ਗੱਲ ਹੈ ਕਿ ਸਾਡੇ ਜਿਹੜੇ ਹੁਣ ਦੇ ਜਥੇਦਾਰ ਤੋਂ ਪਹਿਲਾਂ ਵਾਲੇ ਹਰਪ੍ਰੀਤ ਸਿੰਘ ਸੀਗੇ, ਉਹ ਧਰਮ ਪਰਿਵਰਤਨ ਦਾ ਹੀ ਮੁੱਦਾ ਚੱਕਣ ਲੱਗੇ ਸੀ, ਮਤਲਬ ਬੀਜੇਪੀ ਦੇ ਏਜੰਡੇ 'ਚ ਹੀ ਆ ਗਏ ਸੀਗੇ। ਬੀਜੇਪੀ ਉਰੇ ਕਈ ਤਰ੍ਹਾਂ ਨਾਲ ਕੰਮ ਕਰ ਰਹੀ ਹੈ। ਮੋਟਾ ਜਿਹਾ ਕੀ ਹੈ ਕਿ ਦਲਿਤਾਂ ਨੂੰ ਇਹ ਆਪਣੇ ਵੱਲ ਖਿੱਚਿਆ ਜਾਵੇ, ਫਿਰ ਪੰਜਾਬ ਦਾ ਜਿਹੜਾ ਹਿੰਦੂ ਵੋਟ ਹੈ ਉਹਨੂੰ ਹੋਰ ਕਮਿਊਨਲ ਕੀਤਾ ਜਾਵੇ, ਆ ਚਾਹੇ ਰਾਮ ਮੰਦਰ ਦੇ ਬਹਾਨੇ ਜਾਂ ਹੋਰ, ਹੋ ਸਕਦਾ ਕਿ ਥੋੜਾ ਪ੍ਰਭਾਵਿਤ ਵੀ ਹੋਇਆ ਹੋਵੇ ਰਾਮ ਮੰਦਰ। ਹਾਲਾਂਕਿ ਰਾਮ ਮੰਦਰ ਕੋਈ, ਮੇਰਾ ਆਪਣਾ ਮੰਨਣਾ ਕਿ ਉਹ ਕੋਈ ਧਾਰਮਿਕ ਮੰਦਰ ਨਹੀਂ ਹੈਗਾ, ਉਹ ਇੱਕ ਨਫ਼ਰਤ ਦੀ ਬੁਨਿਆਦ ਤੇ ਉਸਰਿਆ ਹੋਇਆ ਮੰਦਰ ਹੈ। ਇੱਕ ਖਾਸ ਭਾਈਚਾਰੇ ਦੇ ਜਿਹੜਾ ਹੈਗਾ ਇਬਾਦਤਗਾਹ ਨੂੰ ਢਾਹ ਕੇ ਦੂਜੇ ਭਾਈਚਾਰੇ ਦਾ ਜਿਹੜਾ ਮੰਦਰ ਬਣਾਇਆ ਗਿਆ, ਉਹ ਵੀ ਝੂਠ ਦੇ ਬੁਨਿਆਦ ਉੱਤੇ ਕਿ ਇੱਥੇ ਸ਼੍ਰੀ ਰਾਮਚੰਦਰ ਜੀ ਦਾ ਕੋਈ ਮੰਦਰ ਪਹਿਲਾਂ ਹੈਗਾ ਸੀ, ਜਿਹਨੂੰ ਕਿ ਅਜੇ ਤੱਕ ਸਾਡੀ ਸੁਪਰੀਮ ਕੋਰਟ ਨੇ ਵੀ ਅਪਰੂਵ ਨਹੀਂ ਕੀਤਾ। ਸੁਪਰੀਮ ਕੋਰਟ ਨੇ ਆਪਣੀ ਜਿਹੜੀ ਹੈਗੀ ਹੈ ਉਹਦੇ ਵਿੱਚ ਕਿਹਾ ਕਿ ਵੀ ਇੱਥੇ ਕੋਈ ਮੰਦਰ ਸੀਗਾ, ਉਹ ਨਹੀਂ ਮੰਨਦੀ ਹੈਗੀ ਸੁਪਰੀਮ ਕੋਰਟ, ਪਰ ਉਹ ਫਿਰ ਵੀ ਆਸਥਾ ਦੇ ਆਧਾਰ ਤੇ ਮੰਦਰ ਬਣਾਉਣ ਦੀ ਇਜਾਜ਼ਤ ਦਿੰਦੀ ਹੈਗੀ ਹੈ। ਸੋ ਇਸ ਕਰਕੇ ਝੂਠ ਦੀ ਬੁਨਿਆਦ ਦੇ ਉੱਤੇ ਉਸਰਿਆ ਹੋਇਆ ਜਿਹੜਾ ਮੰਦਰ ਹੈਗਾ, ਉਹ ਉਹਦੇ ਰਾਹੀਂ ਪ੍ਰਭਾਵਿਤ ਐਂ ਕੀਤਾ ਗਿਆ ਵੀ ਪਤਾ ਨਹੀਂ ਸ਼੍ਰੀ ਰਾਮਚੰਦਰ ਜੀ ਦਾ ਕਿੰਨੇ ਚਿਰ ਦਾ ਮੰਦਰ ਸੀ ਜਿਹੜਾ ਕਿ ਢਾਇਆ ਗਿਆ ਸੀਗਾ, ਢਾਉਣ ਤੋਂ ਬਾਅਦ ਜਿਹੜਾ ਇਹ ਉਸਰਿਆ ਗਿਆ। ਇੱਕ ਇਹ ਦੋ ਕੰਮ ਨੇ ਜਿਹੜੇ ਬੀਜੇਪੀ ਕਰ ਰਹੀ ਹੈ। ਬਾਕੀ ਫਿਰ ਸਿੱਖ ਭਾਈਚਾਰੇ ਨੂੰ ਆਪਸ ਵਿੱਚ ਲੜਾਉਣਾ, ਵੀ ਇੱਕ ਇਹੋ ਜਿਹਾ ਰਿਐਕਸ਼ਨਰੀ ਵਰਗ ਪੈਦਾ ਕੀਤਾ ਜਾਵੇ ਜਿਹੜਾ ਦੇਖਣ ਨੂੰ ਤਾਂ ਖਾਲਿਸਤਾਨੀ ਲੱਗੇ, ਪਰ ਉਹ ਏਜੰਡਾ ਬੀਜੇਪੀ ਦਾ ਵੀ ਕਰੇ, ਪਿਛਲੇ ਸਮੇਂ ਜਿਹੜੀਆਂ ਸਾਰੀਆਂ ਘਟਨਾਵਾਂ ਹੋਈਆਂ। ਸੋ ਇਸ ਤਰ੍ਹਾਂ ਪੰਜਾਬ ਨਾ ਇੱਕ ਤਰ੍ਹਾਂ ਨਾਲ ਬੀਜੇਪੀ ਕਈ ਤਰ੍ਹਾਂ ਦੇ ਐਕਸਪੈਰੀਮੈਂਟ ਕਰਨ ਲੱਗੀ ਹੈ। ਹੁਣ ਪੰਜਾਬੀ ਇਹ ਚੋਂ ਕਿਵੇਂ ਨਿਕਲਦੇ ਨੇ, ਕਿਵੇਂ ਸਿਆਣੇ ਹੁੰਦੇ ਨੇ, ਕਿਉਂਕਿ ਪੰਜਾਬ ਨੇ ਹਮੇਸ਼ਾ ਪਿਛਲੇ ਸਾਲ 19 ਦੀ ਜਿਹੜੀ ਇਲੈਕਸ਼ਨ ਸੀ, ਪੰਜਾਬ ਤੇ ਤਮਿਲਨਾਡੂ ਦੋ ਸੂਬੇ ਸੀ। ਕੁਇੰਟ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਸੀਗਾ ਤਮਿਲਨਾਡੂ ਚੋਂ ਮੋਦੀ ਨੂੰ ਪਸੰਦ ਕਰਨ ਵਾਲੇ 2% ਸੀਗੇ, ਪੰਜਾਬ ਨੂੰ ਵਿੱਚ 5% ਮੋਦੀ ਨੂੰ ਪਸੰਦ ਕਰਨ ਵਾਲੇ ਸੀ।
ਪੰਜਾਬ ਦਾ ਹਿੰਦੂ ਦੀ ਜੇਕਰ ਗੱਲ ਕਰੀਏ ਆਪਾਂ, ਹੋਰ ਪਾਰਟੀਆਂ ਬਾਰੇ ਵੀ, ਹੋਰ ਕਮਿਊਨਿਟੀਆਂ ਦਾ ਵੋਟ ਪੈਟਰਨ ਕੀ ਹੁੰਦਾ ਉਹਦੇ ਬਾਰੇ ਵੀ ਗੱਲ ਕਰਾਂਗੇ। ਪੰਜਾਬ ਦਾ ਹਿੰਦੂ ਕੋਈ ਕਮਿਊਨਲ ਹੋ ਰਿਹਾ? ਕੀ ਪੰਜਾਬ ਦਾ ਹਿੰਦੂ ਪਿਛਲੇ ਸਮੇਂ ਵਿੱਚ ਜਾਂ ਹੁਣ ਜਿਵੇਂ ਜਿਸ ਤਰੀਕੇ ਦੀ ਪੋਲਿਟਿਕਸ ਬੀਜੇਪੀ ਕਰ ਰਹੀ ਹੈ, ਪੰਜਾਬ ਦਾ ਹਿੰਦੂ ਕਮਿਊਨਲ ਸੋਚ ਕਰਕੇ ਵੋਟ ਪਾ ਸਕਦਾ ਬੀਜੇਪੀ ਨੂੰ?
ਦੇਖੋ, ਇੱਕ ਸਿੰਪਲ ਜਿਹੀ ਗੱਲ ਹੈਗੀ ਆ ਕਿ ਪੰਜਾਬ ਨੇ ਨਾ ਕਈ ਤਰ੍ਹਾਂ ਦਾ ਸਫ਼ਰ ਤੈਅ ਕੀਤਾ। ਇੱਕ ਟਾਈਮ ਇਹ ਵੀ ਰਿਹਾ 60-70 ਦਾ ਜਿਹੜਾ ਦਹਾਕਾ ਸੀ, ਪੰਜਾਬੀ ਸੂਬਾ ਮੂਵਮੈਂਟ ਸੀ, ਉਦੋਂ ਜਨਸੰਘ ਇਹ ਕਹਿੰਦਾ ਰਿਹਾ ਵੀ ਤੁਹਾਡੀ ਮਾਂ ਬੋਲੀ ਪੰਜਾਬੀ ਨਹੀਂ ਹੈਗੀ, ਉਹਨਾਂ ਨੂੰ ਪ੍ਰੇਰਿਤ ਕਰਦਾ ਰਿਹਾ ਵੀ ਤੁਸੀਂ ਹਿੰਦੀ ਆਪਣੀ ਮਾਂ ਬੋਲੀ ਲਿਖਾਓ। ਫਿਰ ਇਸ ਤਰ੍ਹਾਂ ਦੇ ਕਾਫੀ ਸਾਰੀਆਂ ਚੀਜ਼ਾਂ ਚੱਲਦੀਆਂ ਰਹੀਆਂ, ਜਿਹਦੇ ਵਿੱਚ ਹਿੰਦੂ, ਪੰਜਾਬ ਦੇ ਹਿੰਦੂ ਨੇ ਆਪਣੀ ਜਿਹੜੀ ਮਾਨਸਿਕਤਾ ਹੈਗੀ, ਆਪਣੀ ਜਿਹੜੀ ਚੇਤਨਾ, ਉਹ ਆਪਣੇ ਪੰਜਾਬ ਤੇ ਪੰਜਾਬੀਅਤ ਨਾਲ ਤੋੜ ਕੇ ਦਿੱਲੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਦੂਜੇ ਪਾਸੇ ਸਿੱਖ ਰਿਐਕਸ਼ਨਰੀ ਵੀ ਸੀ ਜਿਨ੍ਹਾਂ ਨੇ ਉਹ ਕੰਮ ਹੋਰ ਸੌਖਾ ਕਰ ਦਿੱਤਾ ਆਪਣੇ ਜਾਨ ਚੋਂ, ਪਤਾ ਨਹੀਂ ਕਾਹਦੇ ਲਈ ਕਰਦੇ ਹੋਣਗੇ, ਪਰ ਉਹਨਾਂ ਨੇ ਉਹ ਪੰਜਾਬੀ ਹਿੰਦੂ ਨੂੰ ਜਿਹੜਾ ਹੈਗਾ ਇੱਕ ਤੋੜਿਆ ਉਸ ਚੀਜ਼ ਦੇ ਨਾਲੋਂ। ਉਦੋਂ ਬਾਅਦ ਵਿੱਚ ਮਾਹੌਲ ਉਹੋ ਜਿਹਾ ਨਹੀਂ ਰਿਹਾ। 90 ਤੋਂ ਬਾਅਦ ਤੁਸੀਂ ਆ ਜਿਹੜੀ ਪਿੱਛੇ ਜਿਹੇ ਜਨਗਣਨਾ ਹੋ ਕੇ ਹਟੀ ਹੈ 2012 ਦੇ ਵਿੱਚ, ਉਦੋਂ ਬਾਅਦ ਜਨਗਣਨਾ ਹੀ ਨਹੀਂ ਹੋਈ। ਉਹ 'ਚ 97% ਤੋਂ ਜ਼ਿਆਦਾ ਹਿੰਦੂਆਂ ਨੇ ਆਪਣੀ ਮਾਂ ਬੋਲੀ ਪੰਜਾਬੀ ਲਿਖਾਈ ਸੀਗੀ। ਇਹ ਬਹੁਤ ਘੱਟ ਲੋਕਾਂ ਨੂੰ ਸ਼ਾਇਦ ਪਤਾ ਹੈਗਾ। ਲੇਕਿਨ ਪਰ ਜਿਹੜਾ ਇੱਕ ਨਾ ਧਾਰਮਿਕ ਜਿਹੜੀ ਭਾਵਨਾ ਨੂੰ ਭੜਕਾਉਣ ਵਾਲਾ ਕੰਮ ਹੁੰਦਾ ਕਿ ਜਿਵੇਂ ਆ ਤੁਸੀਂ ਦੇਖਿਆ ਕਿ ਆ ਰਾਮ ਮੰਦਿਰ ਤੋਂ ਬਾਅਦ ਜਿੱਦਾਂ ਦਾ ਪ੍ਰਚਾਰ ਹੋਇਆ, ਜਿਵੇਂ ਝੰਡੀਆਂ ਲੱਗੀਆਂ ਹੋਰ, ਹਾਲਾਂਕਿ ਉਹ ਝੰਡੀਆਂ 'ਚ ਵੀ ਮੈਂ ਦੇਖਿਆ ਕਾਫੀ ਹਿੰਦੂ ਤਾਂ ਪ੍ਰਭਾਵਿਤ ਸੀਗੇ, ਇਹਦੇ ਵਿੱਚ ਕੋਈ ਦੋ ਡਾਊਟ ਕੋਈ ਗੱਲ ਨਹੀਂ ਹੈਗੀ। ਪਰ ਬਹੁਤਿਆਂ ਨੇ ਦੱਸਿਆ ਵੀ ਕੋਈ ਆ ਗਿਆ ਜੀ, ਆ ਕੇ ਕਈ ਸਾਰੀਆਂ ਦੁਕਾਨਾਂ ਉੱਤੇ ਲਾ ਗਿਆ, ਅਸੀਂ ਕਿਹਾ ਵੀ ਹੁਣ ਕਾਹਨੂੰ ਲਾਉਣੀ ਹੈਗੀ ਆ, ਤੇ ਕੁਝ ਨੇ ਮਤਲਬ ਦੇਖੋ ਦੇਖੀ ਲਾਈਆਂ, ਮਤਲਬ ਉਹਨੂੰ ਵੀ ਤੁਸੀਂ ਇੱਕ ਸਾਂਚੇ 'ਚ ਨਹੀਂ ਰੱਖ ਸਕਦੇ। ਪਰ ਮੈਂ 19 ਵਾਲੀ ਚੋਣਾਂ 'ਚ ਫੇਰ ਆਉਣਾ, ਕੁਇੰਟ ਦੀ ਰਿਪੋਰਟ ਹੈ ਕਿ ਮੋਦੀ ਨੂੰ ਪੰਜਾਬ 'ਚ ਪਸੰਦ ਕਰਨ ਵਾਲੇ ਸਿਰਫ 5% ਆ। ਅਸੀਂ ਮੰਨ ਲੈਂਦੇ ਹਾਂ ਵੀ ਉਹ 5 ਦੇ 5% ਹੀ ਹਿੰਦੂ ਆ, 2 ਮਿੰਟ ਲਈ ਮੰਨ ਲੈਂਦੇ ਹਾਂ, ਐਂ ਭਾਵੇਂ ਉਹ ਸ਼ਾਇਦ ਨਾ ਵੀ ਹੋਵੇ। 40% ਹਿੰਦੂ ਨੇ ਪੰਜਾਬ 'ਚ, ਇਹਦਾ ਮਤਲਬ 35% ਤਾਂ ਫਿਰ ਵੀ ਉਹ ਏਜੰਡੇ ਨੂੰ ਪਸੰਦ ਨਹੀਂ ਕਰਦੇ। ਪਰ ਜਿਹੜਾ ਲਗਾਤਾਰ ਟੀਵੀ ਚੈਨਲਾਂ ਰਾਹੀਂ ਝੂਠ ਹੋ ਰਿਹਾ, ਹਿੰਦੀ ਚੈਨਲਾਂ ਰਾਹੀਂ ਜਿਹੜਾ ਹੁੰਦਾ, ਉਹ ਉਹਨਾਂ ਦੀ ਮਨੋਚੇਤਨਾ ਨੂੰ ਕਿਵੇਂ ਪ੍ਰਭਾਵਿਤ ਕਰੇਗਾ? ਫਿਰ ਜਿਹੜਾ ਸਾਡੇ ਇੱਧਰੋਂ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਜਿਹੜੇ ਜੀ ਲੱਗਦੇ ਆ ਬਹੁਤ ਵੱਡੇ ਡਾਢੇ ਸਿੱਖ, ਖਾਲਿਸਤਾਨੀ, ਫਲਾਨਾ ਢੀਂਗੜਾ, ਕੰਮ ਜਿਹੜਾ ਬੀਜੇਪੀ ਦਾ ਏਜੰਡਾ ਕਰਦੇ, ਉਹ ਵੀ ਕਿਤੇ ਨਾ ਕਿਤੇ ਉਸ ਮਾਈਨੋਰਿਟੀ ਦੀ ਮਾਨਸਿਕਤਾ ਨੂੰ ਜਿਹੜਾ ਉਧਰ ਨੂੰ ਲਿਜਾਣ ਦਾ ਹੀ ਕੰਮ ਕਰੇਗੀ, ਮਤਲਬ ਹਿੰਦੂ ਭਾਈਚਾਰੇ ਨੂੰ। ਸੋ ਇਸ ਲਈ ਮੈਨੂੰ ਇਹ ਲੱਗਦਾ ਪੰਜਾਬੀਆਂ ਦਾ ਇੱਕ ਸਾਂਝਾ ਕਾਜ ਹੈ ਕਿ ਜਿਹੜੇ ਸੱਚੀ ਮੁੱਚੀ ਸਾਡੇ ਪੰਜਾਬੀਅਤ, ਕਿਉਂਕਿ ਜਿਹੜੀ ਪੰਜਾਬ ਦੀ ਆਵਾਜ਼ ਹੈਗੀ ਆ ਉਹ ਹਿੰਦੁਸਤਾਨ ਦੀ ਆਵਾਜ਼ ਨਾਲੋਂ ਵੱਖਰੀ ਆ। ਸਾਡਾ ਇੱਕ ਜ਼ਿੰਮਾ ਬਣ ਜਾਂਦਾ ਕਿ ਵੀ ਅਸੀਂ ਉਹਨਾਂ ਹਿੰਦੂਆਂ ਨੂੰ ਵੀ ਸੰਵਾਦ ਰਚਾਈਏ ਕਿ ਭਾਈ ਇਹ ਜਿਹੜਾ ਮੋਦੀ ਹੈਗਾ ਇਹਦਾ ਕੋਈ ਹਿੰਦੂ ਧਰਮ ਨਾਲ ਉਸ ਤਰ੍ਹਾਂ ਲੈਣਾ ਦੇਣਾ ਨਹੀਂ ਹੈਗਾ। ਇਹ ਤਾਂ ਅਸਲ ਵਿੱਚ ਸ਼੍ਰੀ ਰਾਮ ਜੀ ਦੀ ਜੇ ਧਾਰਨਾ ਨੂੰ ਦੇਖਿਆ ਜਾਵੇ, ਉਹ ਤਾਂ ਆਏਂ ਆ ਵੀ ਉਹ ਜੀ ਸੱਚ ਨਾਲ ਖੜਦੇ ਨੇ, ਉਹ ਤਾਂ ਜੀ ਜਿਹੜਾ ਹੈਗਾ ਸੰਵਾਦ ਦੇ ਵਿੱਚ ਯਕੀਨ ਕਰਦੇ ਨੇ, ਉਹਨਾਂ ਦੀ ਤਾਂ ਇੱਕ ਸੱਚ ਨਾਲ ਖੜਨ ਦੀ ਉਹ ਹੈਗੀ ਆ ਰੀਤ ਆ। ਮੋਦੀ ਤਾਂ ਕਿੰਨੀ ਵਾਰ ਝੂਠ ਬੋਲਦਾ, ਐਕਸਪੈਰੀਮੈਂਟ ਹੁੰਦੇ ਨੇ। ਜਿਹੜਾ ਇਹਦੀ ਪਾਰਟੀ 'ਚ ਨਹੀਂ ਹੈਗਾ ਉਹਦੇ ਤੇ ਕੇਸ, ਜਦੋਂ ਪਾਰਟੀ 'ਚ ਆ ਗਿਆ ਫਿਰ ਬਰੀ ਹੋ ਗਿਆ। ਮਤਲਬ ਝੂਠ ਬੋਲਣਾ। ਫਿਰ ਔਰਤਾਂ ਬਾਰੇ ਜਿਹੜੀ ਮੋਦੀ ਦੀ ਮਾਨਸਿਕਤਾ, ਕਿਸੇ ਨੂੰ ਸਰੂਪਨਖਾ ਕਹਿ ਦੇਣਾ, ਕਿਸੇ ਨੂੰ 50 ਕਰੋੜ ਦੀ ਪ੍ਰੇਮਿਕਾ ਕਹਿ ਦੇਣਾ, ਕਿਸੇ ਨੂੰ ਇੱਕ ਖਾਸ ਭਾਈਚਾਰੇ ਦੀਆਂ ਔਰਤਾਂ ਨੂੰ ਨਿਆਣੇ ਜੰਮਣ ਵਾਲੀਆਂ ਫੈਕਟਰੀਆਂ ਕਹਿ ਦੇਣਾ। ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਇੱਕ ਬੇਸਿਕ ਜਿਹੜੀ ਸਾਡੀ ਜਿਹੜੀ ਪਰੰਪਰਾ ਜਿਹਨੂੰ ਹਿੰਦੂ ਵੀ ਫੋਲੋ ਕਰਦੇ ਨੇ, ਕੋਈ ਵੀ ਧਰਮ ਵਾਲੇ ਕਰਦੇ ਨੇ, ਉਹਨੂੰ ਕੋਈ ਬੰਦਾ ਸਵੀਕਾਰ ਕਰੂਗਾ। ਸੋ ਮੈਨੂੰ ਲੱਗਦਾ ਵੀ ਜਿਹੜਾ ਝੂਠ ਹੈ, ਮੀਡੀਆ ਰਾਹੀਂ ਝੂਠ ਹੈ, ਉਹਨੂੰ ਉਹ ਜ਼ਿੰਮੇਵਾਰੀ ਇੱਕ ਸ਼ਹਿਰੀ ਵਜੋਂ ਬਣ ਜਾਂਦੀ ਹੈ, ਪੰਜਾਬੀ ਸ਼ਹਿਰੀ ਵਜੋਂ, ਵੀ ਉਹਨਾਂ ਨੂੰ ਦੱਸਣਾ ਕਿ ਬਾਈ ਇਹ ਤੁਹਾਨੂੰ ਕਮਿਊਨਲਾਈਜ਼ ਕਰਕੇ ਆਪਣਾ ਕੰਮ ਸਾਰ ਰਹੇ ਹੈਗੇ ਨੇ। ਤੇ ਦੂਜੇ ਪਾਸੇ ਦੂਜੇ ਭਾਈਚਾਰੇ ਨੇ ਜਿਹੜੇ ਪੰਜਾਬ ਦੇ, ਖਾਸ ਕਰਕੇ ਸਿੱਖ ਭਾਈਚਾਰਾ ਜਿਹੜਾ ਵੱਡਾ, ਉਹਦੀ ਵੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਆਪਣੇ ਅੰਦਰਲੇ ਰਾਈਟ ਵਿੰਗ ਤੱਤਾਂ ਨੂੰ ਵੀ ਨਕਾਰਦੇ ਹੋਏ ਤੇ ਉਹਨਾਂ ਆਪਣੇ ਨਾਲ ਵੀ ਇੱਕ ਸੰਵਾਦ ਰਚਾਵੇ। ਮੈਨੂੰ ਲੱਗਦਾ ਇੱਕ ਪੰਜਾਬੀਅਤ ਦਾ ਨਾ ਸਾਂਝਾ ਕੌਜ ਬਣਦਾ। ਇਹਦੇ ਵਿੱਚ ਵੈਸੇ ਤਾਂ ਕੰਮ ਹੁੰਦਾ ਸੀ ਪੋਲੀਟੀਕਲ ਪਾਰਟੀਆਂ ਨੇ ਕਰਨਾ, ਪੋਲੀਟੀਕਲ ਪਾਰਟੀਆਂ ਦਾ ਕੋਈ ਦੀਨ ਮਜ਼ਹਬ ਨਹੀਂ ਰਿਹਾ, ਕਿਉਂਕਿ ਤੁਸੀਂ ਦੇਖੋ ਪੰਜਾਬ ਦਾ ਜਿਹੜਾ ਕਿਸਾਨ ਅੰਦੋਲਨ ਆ, ਉਹਨੇ ਬੀਜੇਪੀ ਨੂੰ ਨਿਖੇਧ ਕਰਕੇ ਰੱਖਤਾ, ਪਰ ਲੀਡਰ ਫਿਰ ਬੀਜੇਪੀ 'ਚ ਜਾ ਰਹੇ ਨੇ। ਆਹ ਬਿੱਟੂ ਵਗੈਰਾ ਤਾਂ ਪਹਿਲਾਂ ਹੀ ਪੰਜਾਬੀਆਂ ਦੇ ਕਦੇ ਯਕੀਨ ਵਿੱਚ ਨਹੀਂ ਸੀਗੇ, ਪਰ ਜਿਹੜੇ ਹੋਰ ਬੰਦੇ ਜਿਨ੍ਹਾਂ ਨੂੰ ਕਦੇ ਮੰਨਦੇ ਸੀ, ਕੈਪਟਨ ਅਮਰਿੰਦਰ ਸਿੰਘ ਨੂੰ ਕਈ ਵਾਰ ਪੰਜਾਬੀਆਂ ਨੇ ਰਿਸਪੈਕਟ ਦਿੱਤੀ ਉਹਦੇ 2002 ਤੋਂ ਲੈ ਕੇ 7 ਤੱਕ ਦੇ ਸਮੇਂ ਦੀ, ਪਰ ਜਿਹੜਾ ਉਹਦਾ 17 ਤੋਂ ਲੈ ਕੇ 22 ਤੱਕ ਵਾਲਾ ਸਮਾਂ ਸਾਰਾ ਬੀਜੇਪੀ ਵਾਲਾ ਹੀ ਸੀਗਾ, ਉਦਾਂ ਹੀ ਸੀਗਾ। ਸੋ ਮੈਨੂੰ ਲੱਗਦਾ ਵੀ ਇਹ ਜ਼ਿੰਮੇਵਾਰੀ ਨਾ ਹੁਣ ਪੰਜਾਬ ਦੇ ਮਾਸ ਸੰਗਠਨਾਂ ਦੇ ਉੱਤੇ, ਪੰਜਾਬ ਦੇ ਜਿਹੜੇ ਆਮ ਸਧਾਰਨ ਪੰਜਾਬੀ ਤੇ ਜਿਹੜਾ ਪੜ੍ਹਿਆ ਲਿਖਿਆ, ਜਿਹੜਾ ਚਾਹੁੰਦਾ ਕਿ ਪੰਜਾਬ ਉਹ ਜਿਵੇਂ ਪੂਰਾ ਹਿੰਦੁਸਤਾਨ ਜਿਹੜੀ ਫਿਰਕੂ ਹਨੇਰੀ ਚ ਆ ਗਿਆ, ਪੰਜਾਬ ਉਹਦਾ ਹਿੱਸਾ ਨਾ ਬਣੇ, ਉਹ ਸਾਡੇ ਲਈ ਕੌਜ ਬਣ ਜਾਂਦਾ। 2024 ਦੀ ਇਲੈਕਸ਼ਨ ਮਹਿਜ਼ ਪੰਜਾਬ ਲੋਕ ਸਭਾ ਦੀ ਪੰਜਾਬ ਲਈ ਨਹੀਂ, ਬਲਕਿ ਅਸੀਂ ਹਿੰਦੁਸਤਾਨ ਨੂੰ ਵੀ ਜੇ ਵੱਡੇ ਪੱਧਰ ਤੇ ਦੇਖਣਾ ਹੋਵੇ, ਹਿੰਦੁਸਤਾਨ ਜਿਸ ਤਰ੍ਹਾਂ ਦਾ ਬਦਲ ਰਿਹਾ ਵਾ, ਜਿੱਦਾਂ ਇਹਨਾਂ ਨੇ ਜਿਹੜੇ ਲੋਕਤੰਤਰੀ ਵੈਲਿਊਜ਼ ਨੂੰ ਛਿੱਕੇ ਤੇ ਟੰਗਣਗੇ, ਅੱਗੇ ਜਾ ਕੇ ਹੋਰ ਜਿਹੜੇ ਇਸ ਤਰ੍ਹਾਂ ਦੇ ਲੋਕ ਹੈਗੇ ਨੇ ਸੋਚਣ ਵਾਲੇ, ਸਮੁੱਚਤਾ ਵਾਲੀ ਸੋਚ ਵਾਲੇ, ਉਹਨਾਂ ਦੇ ਉੱਤੇ ਹੋਰ ਹਮਲੇ ਹੋਣਗੇ, ਪੰਜਾਬ ਵੀ ਨਹੀਂ ਉਹ ਤੋਂ ਬਚ ਪਾਏਗਾ। ਇਹ ਸਾਰੇ ਪੰਜਾਬੀਆਂ ਦੀ ਆਪਣੀ ਵੀ ਜ਼ਿੰਮੇਵਾਰੀ ਇੱਕ ਬਣ ਜਾਂਦੀ ਹੈ ਜੀ।
ਪੰਜਾਬ ਦੀ ਇੱਕ ਪ੍ਰਮੁੱਖ ਪਾਰਟੀ ਹੈ ਜੀ ਸ਼੍ਰੋਮਣੀ ਅਕਾਲੀ ਦਲ।
ਹਾਂ,
ਉਹ ਜਿਹੜਾ ਸਭ ਤੋਂ ਵੱਧ ਦਾਅਵਾ ਕਰਦੇ ਨੇ ਕਿ ਅਸੀਂ ਪੰਜਾਬੀਆਂ ਦੇ ਰਾਖੇ ਹਾਂ ਜਾਂ ਸਿੱਖਾਂ ਦੀ ਪਾਰਟੀ ਆ। ਇਸ ਵਕਤ ਉਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਯਾਤਰਾ ਵੀ ਕਰ ਰਹੇ ਨੇ, ਪਰ ਜਦੋਂ ਉਹਨਾਂ ਨੇ ਕੋਸ਼ਿਸ਼ ਕਰੀ ਅਲਾਇੰਸ ਦੀ ਬੀਜੇਪੀ ਦੇ ਨਾਲ, ਕਿਸਾਨ ਅੰਦੋਲਨ 2 ਕਰਕੇ ਉਹ ਨਹੀਂ ਸਿਰੇ ਚੜ੍ਹ ਸਕਿਆ।
ਹੂੰ
ਤਾਂ ਜਦੋਂ ਬੀਜੇਪੀ ਤੇ ਉਹਦਾ ਅਲਾਇੰਸ ਨਹੀਂ ਹੁੰਦਾ, ਅਕਾਲੀ ਤੁਸੀਂ ਕਿਸ ਪੋਜੀਸ਼ਨ 'ਚ ਦੇਖਦੇ ਹੋ? ਤੇ ਜੇ ਰੀਜਨਲ ਪਾਰਟੀਆਂ ਦੀ ਗੱਲ ਕਰੀਏ, ਰੀਜਨਲ ਪਾਰਟੀਆਂ ਦੀ ਪੋਲਿਟਿਕਸ ਦੀ ਗੱਲ ਕਰੀਏ, ਉਹ ਕਿੱਥੇ ਖੜੀ ਹੈ ਹੁਣ?
ਦੇਖੋ, ਇਹਦੇ ਵਿੱਚ ਨਾ ਇੱਕ ਸਾਫ਼ ਚੀਜ਼ ਹੈਗੀ, ਅਕਾਲੀ ਦਲ ਇਸ ਸਮੇਂ ਜਦੋਂ ਸਾਰੀ ਜ਼ਮੀਨ ਖਿਸਕ ਗਈ, ਉਹਨੂੰ ਪੰਥ ਯਾਦ ਆਉਣ ਲੱਗ ਗਿਆ, ਉਹਨੂੰ ਪੰਜਾਬ ਯਾਦ ਆਉਣ ਲੱਗਿਆ। ਹਕੀਕਤ ਕੀ ਹੈ? 1996 ਦੇ ਐਂਡ ਜੇ ਦੇ ਵਿੱਚ ਉਹਨੇ ਬੀਜੇਪੀ ਨਾਲ ਗੱਠਜੋੜ ਕਰਨ ਦੀ ਗੱਲ ਕਰ ਲਈ ਸੀ, 97 ਦੇ ਵਿੱਚ ਵਿਧਾਨ ਸਭਾ ਦੀ ਚੋਣ ਇਕੱਠਿਆਂ ਲੜੀ, ਹੁਣ 20 'ਚ ਜਾ ਕੇ ਗੱਠਜੋੜ ਉਦੋਂ ਤੋੜਿਆ। ਪਹਿਲਾਂ ਤਾਂ ਉਹ ਤਿੰਨ ਕਾਨੂੰਨਾਂ ਦੇ ਹੱਕ 'ਚ ਰਿਹਾ, ਫੇਰ ਜਾ ਕੇ ਜਦੋਂ ਲੱਗਿਆ ਵੀ ਭਾਈ ਹੁਣ ਤਾਂ ਪਾਣੀ ਜਿਹੜਾ ਪੁਲਾਂ ਤੋਂ ਦੀ ਹੋ ਗਿਆ, ਫੇਰ ਗਠਬੰਧਨ ਤੋੜਿਆ। ਇੱਥੋਂ ਤੱਕ ਵੀ ਰਿਹਾ, ਇੱਕ ਵਾਰ ਤਾਂ ਉਸ ਕਾਨੂੰਨਾਂ ਦੇ ਹੱਕ 'ਚ ਬਾਦਲ ਸਾਹਿਬ ਜਿਹੜੇ ਕਈ ਦਿਨ ਬੋਲਦੇ ਨਹੀਂ ਸੀ, ਉਹਨਾਂ ਨੂੰ ਵੀ ਲਿਆਂਦਾ ਕਿ ਸਟੇਜ ਤੇ ਸਾਹਮਣੇ ਖੜਾ ਕਰਤਾ ਸੀਗਾ। ਫਿਰ ਕਸ਼ਮੀਰ ਦੇ 370 ਵਾਲਾ ਮਾਮਲਾ, ਕਿਉਂਕਿ ਅਕਾਲੀ ਦਲ ਫੈਡਰਲ ਸਟਰਕਚਰ ਦੀ ਗੱਲ ਕਰਦਾ ਰਿਹਾ ਨਾ, ਕਸ਼ਮੀਰ ਵਾਲੇ ਮਾਮਲੇ 'ਚ ਇਹਨਾਂ ਦੀ ਪੋਜੀਸ਼ਨ ਜਿਹੜੀ ਕਿਹਦੇ ਨਾਲ ਸੀਗੀ? ਬੀਜੇਪੀ ਨਾਲ ਸੀਗੀ। ਬੋਲੇ ਤੱਕ ਹੀ ਨਹੀਂ, ਮੂੰਹ ਤੇ ਦਹੀਂ ਜੰਮ ਗਿਆ ਲੱਗਦਾ, ਨਾ ਬਿਕਰਮਜੀਤ ਮਜੀਠੀਆ, ਨਾ ਸੁਖਬੀਰ ਬਾਦਲ, ਨਾ ਪ੍ਰਕਾਸ਼ ਸਿੰਘ ਬਾਦਲ, ਕਉ ਮੂੰਹ ਕਰਦੇ ਰਹੇ ਇਸ ਬਿਆਨ ਤੇ। ਅੱਛਾ, ਫਿਰ ਉਸ ਤੋਂ ਬਾਅਦ ਜਦੋਂ ਜਦੋਂ ਮੁਸਲਮਾਨਾਂ ਦੇ ਉੱਤੇ ਹਮਲੇ ਹੋਏ ਨੇ, ਕਿ ਚਾਹੇ ਜੀ ਗਊ ਹੱਤਿਆ ਦੇ ਮਾਮਲੇ 'ਚ ਕਦੇ ਕਿਸੇ ਦੇ ਜੀ ਉਹਦੀ ਫਰਿੱਜ 'ਚ ਫਲਾਨਾ ਮਿਲ ਗਿਆ, ਅਕਾਲੀ ਦਲ ਦੇ ਵੱਲੋਂ ਕਿੰਨੀ ਕੁ ਚੀਕ ਨਿਕਲੀ ਆ, ਸੱਤਾ ਮਾਣੀਆਂ 20 ਤੱਕ ਅਕਾਲੀ ਦਲ ਨੇ। ਮਾਈਨੋਰਿਟੀ ਤੇ ਹਮਲੇ ਹੁੰਦੇ ਰਹੇ। ਹੋਰ ਛੱਡੋ, ਗੁਜਰਾਤ ਦੇ ਸਿੱਖਾਂ ਦੇ ਉੱਤੇ ਬੀਜੇਪੀ ਵੱਲੋਂ ਗੁੰਡਾਗਰਦੀ ਹੋਈ। ਮੈਂ ਖੁਦ ਇਸ ਗੱਲ ਦਾ ਗਵਾਹ ਹੈਗਾ, ਮੈਂ ਸਟੋਰੀ ਜਦੋਂ ਕੀਤੀ ਇੱਕ ਪੰਜਾਬੀ ਅਖਬਾਰ ਦੇ ਵਿੱਚ, ਜਿਹੜੇ ਦਿਨ ਸਟੋਰੀ ਛਪੀ, ਇਹ 2013 ਦੀ ਗੱਲ ਹੈ, ਅਕਾਲੀ ਦਲ ਦੀ ਸੱਤਾ ਸੀ ਉਦੋਂ ਪੰਜਾਬ ਦੇ ਵਿੱਚ। ਇਹਨਾਂ ਨੇ ਨਕਲੀ ਗੁਜਰਾਤੀ ਸਿੱਖ ਲਿਆ ਕੇ ਸੈਕਟਰੀਏਟ ਘੁਮਾਏ, ਕਹਿੰਦੇ ਜੀ ਆਹ ਦੇਖੋ, ਮੋਦੀ ਦੇ ਰਾਜ ਵਿੱਚ ਤਾਂ ਉੱਥੇ ਬਹੁਤ ਖੁਸ਼ ਨੇ। ਉਦੋਂ ਮੋਦੀ ਮੁੱਖ ਮੰਤਰੀ ਸੀਗਾ, ਵੀ ਇਹ ਤਾਂ ਅਖਬਾਰਾਂ 'ਚ ਖਬਰਾਂ ਝੂਠੀਆਂ ਆ ਰਹੀਆਂ। ਫਿਰ ਮੈਨੂੰ ਅਗਲੇ ਦਿਨ ਸਟੋਰੀ ਕਰਨੀ ਪਈ ਵੀ ਉਹ ਜਿਹੜੇ ਸਿੱਖ ਲਿਆਂਦੇ ਕੌਣ ਸੀ? ਉਹ ਬੀਜੇਪੀ ਦੇ ਜਿਹੜੇ ਸਿੱਖ ਚਿਹਰੇ, ਉਹ ਸਿੱਖ ਸੀ ਜਿਹੜੇ ਬਿਜ਼ਨਸਮੈਨ ਸੀਗੇ। ਉਹਨਾਂ ਨੂੰ ਉਹਨਾਂ ਨੇ ਕਿਸਾਨ ਬਣਾ ਕੇ ਪੇਸ਼ ਕਰ ਦਿੱਤਾ ਵੀ ਗੁਜਰਾਤੀ ਕਿਸਾਨ ਤਾਂ ਬੜੇ ਬੜੇ ਖੁਸ਼ ਹੈਗੇ ਨੇ। ਜਦੋਂ ਸੀਪੀਆਈ ਦੇ ਇੱਕ ਲੀਡਰ ਡੀ ਰਾਜਾ ਸੀ ਸ਼ਾਇਦ, ਉਹਨੇ ਸੰਸਦ ਵਿੱਚ ਮੁੱਦਾ ਚੁੱਕਿਆ ਵੀ ਗੁਜਰਾਤ ਦੇ ਕਿਸਾਨਾਂ ਦੇ ਉੱਤੇ ਆਹ ਹਮਲੇ ਹੋ ਰਿਹਾ, ਤੇ ਬੀਬੀ ਹਰਸਿਮਰਤ ਕੌਰ ਬਾਦਲ ਖੜੇ ਹੋ ਕੇ ਕਹਿ ਰਹੀ ਹੈ ਲੋਕ ਸਭਾ 'ਚ, ਕਹਿੰਦੀ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਹੀ ਨਹੀਂ, ਉਹ ਤਾਂ ਬੜੇ ਖੁਸ਼ ਨੇ। ਇਹ ਇਹਨਾਂ ਦੀ ਅੰਡਰਸਟੈਂਡਿੰਗ ਰਹੀ ਹੈ ਸਿੱਖਾਂ ਦੇ ਮਸਲਿਆਂ ਬਾਰੇ ਵੀ, ਪੰਜਾਬੀਆਂ ਦੇ ਮਸਲਿਆਂ ਬਾਰੇ ਵੀ। ਤੇ ਹੁਣ ਇਹ ਭੇਖ ਹੈਗਾ ਕਿਉਂਕਿ ਇਹਨਾਂ ਨੇ ਸੱਤਾ ਮਾਣੀ ਹੈ, ਜ਼ਮੀਨ ਖੁਸਕ ਗਈ ਹੈ। ਅੱਛਾ, ਇਹਨਾਂ ਦੇ ਮੈਨੀਫੈਸਟੋ 'ਚ ਪੰਜਾਬੀ ਬੋਲਦੇ ਮੁੱਦੇ, ਪੰਥਕ ਮੁੱਦੇ, ਹੋਰ ਜਿਹੜੇ ਚੰਡੀਗੜ੍ਹ ਦਾ ਮੁੱਦਾ, 2000, ਆਪਾਂ ਮੈਨੀਫੈਸਟੋ ਕੱਲਾ ਕੱਲਾ ਗਿਣਾ ਦਿੰਦਾ ਮੈਂ ਤੁਹਾਨੂੰ। 1997 ਵਿੱਚ ਇਹ ਮੁੱਦੇ ਸੀਗੇ ਇਹਨਾਂ ਦੇ। ਇੱਥੋਂ ਤੱਕ ਇਹ ਤਾਂ ਜਿਹੜੇ ਪੰਜਾਬ 'ਚ ਉਹ ਕਤਲੇਆਮ ਹੋਏ ਸੀ, ਉਹਨਾਂ ਦੀ ਵੀ ਜਾਂਚ ਕਰਾਉਣ ਦੀ ਗੱਲ ਕਰਦੇ ਸੀ। ਪਰ ਜਦੋਂ ਰਾਜ ਆਇਆ ਤਾਂ ਬੀਬੀ ਖਾਲੜਾ ਨੂੰ ਬਾਦਲ ਸਾਹਿਬ ਕਹਿੰਦੇ ਕਿ ਬੀਬੀ ਤੂੰ ਮੁਰਦੇ ਗੱਡੇ ਕਿਉਂ ਉਖਾੜਨ ਲੱਗੀ ਹੋਈ ਆ? ਫਿਰ 2002 ਦੇ ਮੈਨੀਫੈਸਟੋ ਵਿੱਚ ਇਹ ਮੁੱਦੇ ਇਹਨਾਂ ਦੇ ਦਿਖੇ ਨਹੀਂ ਮੈਨੂੰ। 7 ਵਿੱਚ ਬਿਲਕੁਲ ਹੀ ਤਿਲਾਂਜਲੀ ਦੇ ਦਿੱਤੀ, 12 ਵਿੱਚ ਵੀ ਮੁੱਦੇ ਨਹੀਂ ਸੀਗੇ, 17 'ਚ ਥੋੜੇ ਜਿਹੇ ਮੁੱਦੇ ਆ ਗਏ ਕਿਉਂਕਿ ਉਦੋਂ ਜ਼ਮੀਨ ਖਿਸਕਣ ਲੱਗੀ, ਕਿਉਂਕਿ ਇਤਿਹਾਸਕ ਹਾਰ ਵੀ ਹੋਈ ਸੀ, 16 ਸੀਟਾਂ ਮਿਲੀਆਂ ਸੀ। ਐਤਕੀ ਵਾਲੇ ਵਿੱਚ ਵੀ ਕੁਝ ਕੁ ਮੁੱਦੇ ਆ ਰੱਖੇ 22 ਦੀ ਇਲੈਕਸ਼ਨ 'ਚ। ਉਹਦਾ ਕਾਰਨ ਇਹ ਸੀਗਾ ਕਿਉਂਕਿ ਹੁਣ ਲੱਗਿਆ ਹੋਰ ਜ਼ਮੀਨ ਖਿਸਕ ਗਈ, ਗੱਲ ਵੀ ਸਹੀ ਹੋਈ, ਤਿੰਨ ਸੀਟਾਂ ਮਿਲੀਆਂ ਸੀ ਸਾਰੀਆਂ। ਜਦੋਂ ਜ਼ਮੀਨ ਖਿਸਕਦੀ ਉਦੋਂ ਪੰਥ ਤੇ ਪੰਜਾਬ ਯਾਦ ਆਉਂਦਾ, ਜਦੋਂ ਸੱਤਾ 'ਚ ਹੁੰਦੇ ਆ ਇੰਜੋਏ ਕਰਦੇ ਨੇ।
ਕਾਂਗਰਸ ਬਾਰੇ ਕੀ ਵਿਚਾਰ ਹੈ ਜੀ? ਕਾਂਗਰਸ ਜਿਸ ਤਰੀਕੇ ਨਾਲ ਨੈਸ਼ਨਲ ਲੈਵਲ ਤੇ ਖਿੰਡੀ ਹੋਈ ਆ, ਵੱਡੇ ਵੱਡੇ ਸਪੋਕਸਮੈਨ ਉਹਨਾਂ ਦੇ, ਵੱਡੇ ਵੱਡੇ ਲੀਡਰ ਜਿਹੜਾ ਛੱਡ ਕੇ ਬੀਜੇਪੀ 'ਚ ਜਾ ਰਹੇ ਆ, ਹੋਰ ਪਾਰਟੀਆਂ 'ਚ ਜਾ ਰਹੇ ਆ।
ਕਾਂਗਰਸ ਦੇਖੋ, ਇੱਕ ਤਾਂ ਕਾਂਗਰਸ ਦੇ ਵਿੱਚ ਜਿਹੜਾ ਕੇਂਦਰੀ ਕਲਚਰ ਨਾ, ਉਹ ਵੀਆਈਪੀ ਕਲਚਰ ਰਿਹਾ ਹੈਗਾ। ਉਹ ਹੈਗਾ ਵੀ ਸੰਘਰਸ਼ ਕਰਨਾ ਨਹੀਂ, ਜ਼ਮੀਨ ਤੇ ਟਾਈਮ ਤੇ ਆ ਕੇ ਐਕਟਿਵ ਹੋਣਾ, ਉਦੋਂ ਤੁਸੀਂ ਆਪਣੀ ਗੱਲ ਨਹੀਂ ਕਰ ਸਕਦੇ। ਕਾਂਗਰਸ ਦੀ ਇੱਕ ਤਾਂ ਪੰਜਾਬ ਦੇ ਵਿੱਚ ਉਹੀ ਰਹੀ ਹੈ ਕਿ ਕਾਂਗਰਸ ਦਾ ਜਿਹੜਾ ਮੋਟਾ ਜਿਹਾ ਰਿਹਾ, ਹੁਣ ਜਿਹੜੇ ਅੱਜ ਸਮੱਸਿਆ ਨਾਲ ਜੂਝ ਰਹੀ ਹੈ। ਦੇਖੋ, ਸੌਫਟ ਹਿੰਦੂਤਵ ਕਾਂਗਰਸ ਵੀ ਕਰਦੀ ਰਹੀ ਹੈ, ਪੂਰੇ ਮੁਲਕ ਭਰ ਦੇ ਵਿੱਚ ਵੀ ਕਰਦੀ ਰਹੀ ਹੈ। ਇਹਦੇ ਨਾਲ ਦੀ ਨਾਲ ਸਮੇਂ-ਸਮੇਂ ਤੇ ਮੌਕਾ ਪ੍ਰਸਤ ਵੀ ਰਹੀ ਹੈ। ਉਹ ਉਸ ਤਰ੍ਹਾਂ ਦਾ ਨੈਸ਼ਨਲਿਜ਼ਮ ਦਾ ਕਾਰਡ ਵੀ ਉਹ ਖੇਡਦੀ ਰਹੀ ਹੈ, ਭਾਵੇਂ ਕਿ ਇਸ ਤਰ੍ਹਾਂ ਹਾਰਡਕੋਰ ਨਹੀਂ ਸੀਗਾ, ਪਰ ਮੌਕੇ ਮੌਕੇ ਮੁਤਾਬਕ ਉਹਦਾ ਰਿਹਾ। ਮਾਈਨੋਰਟੀ ਨਾਲ ਜਿਹੜਾ ਖੜਨਾ ਸਮੇਂ-ਸਮੇਂ ਦੇ ਉੱਤੇ, ਹੁਣ ਸਿੱਖ ਕਤਲੇਆਮ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਾਂਗਰਸ ਵੀ ਸ਼ਾਮਲ ਸੀ, ਕਾਂਗਰਸ ਦੇ ਵੱਲੋਂ ਹੀ ਕਰਾਇਆ ਗਿਆ ਸੀ, ਰਾਜੀਵ ਗਾਂਧੀ ਵੱਲੋਂ, ਭਾਵੇਂ ਕਿ ਉਹਦੇ ਵਿੱਚ ਆਰਐਸਐਸ ਵੀ ਸ਼ਾਮਲ ਸੀਗੀ ਤੇ ਕਾਂਗਰਸ ਵੱਲੋਂ ਕਰਵਾਏ ਗਏ ਸੀ। ਇਸੇ ਤਰ੍ਹਾਂ ਜਦੋਂ ਗੁਜਰਾਤ ਦੇ ਵਿੱਚ ਕਤਲੇਆਮ ਤੋਂ ਬਾਅਦ ਹੁਣ ਜਿਹੜੀਆਂ ਇਲੈਕਸ਼ਨ ਜਦੋਂ ਜਦੋਂ ਵੀ ਹੋਈਆਂ, ਕਾਂਗਰਸੀ ਕਈ ਵਾਰ ਤਾਂ ਮੁਸਲਿਮ ਘਰਾਂ 'ਚ ਜਾਂਦੇ ਹੀ ਨਹੀਂ ਵੀ ਕਿਤੇ ਬਹੁ ਗਿਣਤੀ ਹਿੰਦੂ ਵੋਟ ਨਾ ਸਾਨੂੰ ਹੋ ਜਾਵੇ। ਜਿਹੜੇ ਕਿ ਹਿੰਦੂਤਵੀ ਵਿਚਾਰਧਾਰਾ ਨੂੰ ਸਿੱਧੇ ਤੌਰ ਤੇ ਟੱਕਰ ਦੇਣੀ ਹੈ, ਜਿਹੜੀ ਨਫ਼ਰਤ ਦੀ ਵਿਚਾਰਧਾਰਾ ਨੂੰ, ਕਾਂਗਰਸੀ ਉਹਦੇ ਮੂਹਰੇ ਨਹੀਂ ਅੜਦੇ। ਅੱਜ ਕੱਲ੍ਹ ਭਾਵੇਂ ਕਿ ਰਾਹੁਲ ਗਾਂਧੀ ਬਿਆਨ ਦੇਣ ਲੱਗ ਗਿਆ, ਪਰ ਸਵਾਲ ਹੈ ਕਿ ਜਿਹੜੀ ਸੂਬਿਆਂ ਦੀ ਕਾਂਗਰਸ ਹੈ, ਕੀ ਉਹਦੇ ਮੇਚ ਦੀ ਹੈਗੀ ਆ? ਹੁਣ ਜੇ ਪੰਜਾਬ ਵਾਲੇ ਕਾਂਗਰਸੀਆਂ ਦੀ ਗੱਲ ਕਰ ਲਈਏ, ਇਹਨਾਂ ਨੇ ਕਈ ਮੁੱਦੇ ਤਾਂ ਜਿਹੜੇ ਜਿਹੜੇ ਹੁੰਦੇ ਨੈਸ਼ਨਲ ਲੈਵਲ ਤੇ ਖੜ ਕੇ ਲੜਨ ਵਾਲੇ, ਇਹਨਾਂ ਨੂੰ ਪਤਾ ਨਹੀਂ ਹੁੰਦਾ, ਇਹ ਆਪਣੇ ਪੰਜਾਬ ਤੱਕ ਜਾਂ ਪੰਜਾਬ ਤੋਂ ਕੀ ਆਪਣੇ ਘਰ ਤੱਕ, ਆਪਣੇ ਆਪ ਤੱਕ ਹੀ ਮਹਿਦੂਦ ਰਹਿੰਦੇ ਨੇ। ਫਿਰ ਜਿਹੜੇ ਹੁਣ ਲੀਡਰ ਛੱਡ ਕੇ ਜਾ ਰਹੇ ਨੇ, ਇਹਦਾ ਮਤਲਬ ਇਹ ਹੈਗਾ ਵੀ ਇਹਨਾਂ ਦੀ ਕਿਸੇ ਵਿਚਾਰਧਾਰਾ ਨਾਲ ਜਾਂ ਵੀ ਬੀਜੇਪੀ 'ਚ ਰਹੇ ਨੇ, ਨਫ਼ਰਤ ਦੀ ਵਿਚਾਰਧਾਰਾ ਦੇ ਨਾਲ ਜਾ ਰਹੇ ਨੇ। ਇਹਦਾ ਮਤਲਬ ਸਿਰਫ ਆਪਣਾ ਪਾਲਾ, ਜਿਹੜੇ ਇਹਨਾਂ ਨੇ ਆਪਣੇ ਕਾਲੇ ਕਾਰਨਾਮੇ ਕੀਤੇ ਹੋਏ ਆ, ਉਹਨਾਂ ਦਾ ਡਰ ਹੈ ਕਿ ਕਿਤੇ ਜੇ ਈਡੀ ਸੀਡੀ ਤੋਂ ਮੁਕਤੀ ਜਿਹੜੀ ਹੈਗੀ ਉਹ ਬੀਜੇਪੀ ਵਿੱਚ ਜਾ ਕੇ ਹੋਊਗੀ, ਫਿਰ ਅਸੀਂ ਡਿਟਰਜੈਂਟ ਪਾਊਡਰ ਨਾਲ ਧੋਤੇ ਜਾਵਾਂਗੇ, ਚਾਹੇ ਕੋਈ ਕੈਪਟਨ ਹੈ, ਚਾਹੇ ਜਿਹੜੇ ਹੁਣ ਦੇ ਜਾ ਰਹੇ ਨੇ, ਇਹਨਾਂ ਦਾ ਆਪਣਾ ਪਾਲਾ ਮਾਰ ਰਿਹਾ। ਇਸ ਲਈ ਉਰੇ ਪੰਜਾਬ ਦੀ ਮੈਨੂੰ ਹਾਲਤ ਇਹ ਲੱਗਦੀ ਹੈ, ਇੱਕ ਹੁਣ ਜਿਹੜੀ ਸਟੇਟ ਹੁੰਦੀ ਹੈ ਨਾ, ਸਟੇਟ ਨੇ ਲੋਕਾਂ ਤੋਂ ਅੱਗੇ ਹੋਣਾ ਹੁੰਦਾ ਕਿ ਤਾਂ ਜੋ ਕਿ ਅੱਗੇ ਹੋ ਕੇ ਪ੍ਰੋਗਰੈਸਿਵ ਕਦਮ ਚੁੱਕਣੇ ਹੁੰਦੇ ਆ। ਇੱਥੇ ਲੋਕ ਤਾਂ ਅੱਗੇ ਲੱਗ ਰਹੇ ਨੇ, ਰਿਆਸਤ ਪਿੱਛੇ ਲੱਗ ਰਹੀ ਹੈ। ਲੋਕ ਤਾਂ ਦੇਖੋ ਕਿਸਾਨ ਅੰਦੋਲਨ ਦੇ ਵਿੱਚ ਹਿੱਸਾ ਬਣ ਕੇ ਬੀਜੇਪੀ ਦੇ ਨੇਤਾਵਾਂ ਦਾ ਵਿਰੋਧ ਕਰਕੇ, ਜਾਂ ਫਿਰ ਉਹ ਕਹਿੰਦੇ ਨੇ ਕਿ ਸਾਡੀ ਆਹ ਮੰਗਾਂ ਨੇ, ਲੋਕ ਤਾਂ ਇਸ ਤਰ੍ਹਾਂ ਕਰਨ ਨੂੰ ਤਿਆਰ ਨੇ, ਈਵਨ 22 ਦੀ ਇਲੈਕਸ਼ਨ ਵਿੱਚ ਵੀ। ਤੇ ਇਹ 22 ਦੀ ਇਲੈਕਸ਼ਨ ਸਾਡੇ ਲੀਡਰ ਟਪੂਸੀਆਂ ਮਾਰ ਮਾਰ ਕੇ ਪਾਰਟੀਆਂ ਬਦਲ ਰਹੇ ਸੀ। ਇਹਦਾ ਮਤਲਬ ਕੀ ਹੈ ਕਿ ਇੱਥੇ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਰਿਆਸਤ ਨਾਲੋਂ ਲੋਕ ਅੱਗੇ ਨੇ, ਪਰ ਰਿਆਸਤ ਜਿਹੜੇ ਸਾਡੇ ਲੀਡਰ ਨੇ ਜਿਹੜੇ, ਉਹਨਾਂ ਦਾ ਲੋਕਾਂ ਨਾਲ ਕੋਈ ਸਰੋਕਾਰ ਨਹੀਂ, ਆਪਣੇ ਸਵੇ ਤੱਕ ਹੈ, ਨਿੱਜ ਤੱਕ ਹੈ ਇਹ ਚੀਜ਼ ਹੈ। ਉਹਦੇ ਵਿੱਚ ਕਾਂਗਰਸ ਦੇ ਵਿੱਚ ਵੀ ਵਾਲੇ ਲੀਡਰਾਂ ਦਾ ਵੀ ਇਹੀ ਹਾਲ ਹੈ।
ਇਹਨੇ ਜੇ ਇਸ ਗੱਲ 'ਚੋਂ ਵੀ ਝਲਕਦਾ ਕਿ ਜਦੋਂ ਨੈਸ਼ਨਲ ਲੈਵਲ ਤੇ ਇੰਡੀਆ ਬਲਾਕ ਬਣਦਾ ਤੇ ਕਾਂਗਰਸ ਪੰਜਾਬ 'ਚ ਕਹਿੰਦੇ ਕਿ ਅਸੀਂ ਅਲਾਇੰਸ ਨਹੀਂ ਕਰਨਾ।
ਮੇਰੇ ਖਿਆਲ ਉਹਦੇ ਵਿੱਚ ਤਾਂ ਦੋ ਕਾਰਨ ਹੋਰ ਵੀ ਹੋ ਸਕਦੇ ਆ ਕਿ ਉਹਨੂੰ ਮੈਂ ਸ਼ਾਇਦ ਇਸ ਤਰ੍ਹਾਂ ਨਹੀਂ ਦੇਖਦਾ ਵੀ ਉਹਨਾਂ ਨੇ ਕਿਉਂ ਨਹੀਂ ਕੀਤਾ। ਉਹਦਾ ਕਾਰਨ ਕੀ ਹੈ ਕਿ ਜਿਹੜੀ ਕਈ ਸੂਬੇ ਹੈਗੇ ਨੇ ਜਿੱਥੇ ਸਿੱਧਾ ਮੁਕਾਬਲਾ ਹੀ ਇਹਨਾਂ ਦੋਹਾਂ ਦਾ ਦਿਖ ਰਿਹਾ, ਹਾਲ ਦੀ ਘੜੀ ਵੀ ਇਹਨਾਂ ਦੋਹਾਂ ਦਾ ਹੀ ਦਿਖ ਰਿਹਾ। ਅੱਗੇ ਜਾ ਕੇ ਸਮੀਕਰਨ ਕੀ ਬਣਦੇ ਨੇ ਮੈਂ ਕਹਿ ਨਹੀਂ ਸਕਦਾ। ਜਿਵੇਂ ਕੇਰਲ ਹੈ, ਕੇਰਲ ਵਿੱਚ ਕਮਿਊਨਿਸਟਾਂ ਤੇ ਕਾਂਗਰਸ ਦਾ ਮੁਕਾਬਲਾ ਸਿੱਧਾ ਹੀ ਹੈ, ਉਹ ਇੰਡੀਆ ਅਲਾਇੰਸ ਤੇ ਮੁਕਾਬਲਾ। ਉਹਦਾ ਕਾਰਨ ਕਈ ਵਾਰ ਇਹ ਵੀ ਹੁੰਦਾ, ਇੱਕ ਸਟ੍ਰੈਟਜੀ ਤੁਹਾਡੀ ਹੁੰਦੀ ਹੈ ਕਿ ਦੇਖੋ ਇੰਡੀਆ ਅਲਾਇੰਸ ਕੋਈ ਗੱਠਜੋੜ ਨਹੀਂ ਹੈਗਾ ਇਹਨਾਂ ਦਾ, ਤੁਸੀਂ ਇੱਕ ਮਿਨੀਮਮ ਘੱਟੋ ਘੱਟ ਪ੍ਰੋਗਰਾਮ ਤੇ ਇਕੱਠੇ ਜੁੜੇ ਹੋਏ ਹੈਗੇ ਹੋ ਵੀ ਬਾਈ ਉਹ ਠੀਕ ਹੈ ਸਾਡੇ ਡਿਫਰੈਂਸਸ ਨੇ, ਪਰ ਇੱਕ ਅਸੀਂ ਆਹ ਇਸ ਤਰ੍ਹਾਂ ਦੀ ਧਿਰ ਨੂੰ ਹਰਾਉਣਾ ਜਿਹੜੀ ਕਿ ਮੁਲਕ ਲਈ ਦੇ ਲੋਕਤੰਤਰ ਲਈ ਫਲਾਣੇ ਲਈ ਖਤਰਾ ਵਾ, ਇਹਦੇ ਇਸ ਮਿਨੀਮਮ ਪ੍ਰੋਗਰਾਮ ਤੇ ਆਪਾਂ ਇਕੱਠੇ ਹੋਏ ਆ। ਉਸ ਮਿਨੀਮਮ ਪ੍ਰੋਗਰਾਮ ਤੇ ਕਈ ਵਾਰ ਐਂ ਵੀ ਹੁੰਦਾ ਜੇ ਤੁਸੀਂ ਇੱਕ ਸੂਬੇ 'ਚ ਫਸਟ ਸੈਕਿੰਡ ਨੰਬਰ ਦੀ ਪਾਰਟੀ ਹੋ ਤੇ ਤੁਸੀਂ ਇਕੱਠੇ ਹੁੰਦੇ ਹੋ ਤਾਂ ਤੀਜੀ ਧਿਰ ਨੂੰ ਕਿਤੇ ਫਾਇਦਾ ਹੋ ਜਾਂਦਾ, ਉਹ ਕਹਿੰਦੇ ਕਿ ਦੇਖੋ ਜੀ ਇਹ ਤਾਂ ਇਕੱਠੇ ਹੋ ਗਏ। ਇੱਕ ਤਾਂ ਇਹ ਚੀਜ਼ ਹੋ ਸਕਦੀ ਹੈ। ਦੂਜਾ ਪਰ ਮੈਂ ਇਹ ਚੀਜ਼ ਜ਼ਰੂਰ ਮਹਿਸੂਸ ਕਰਦਾ, ਜਿਵੇਂ ਈਡੀ ਦੇ ਹਮਲੇ ਹੋ ਰਹੇ ਨੇ, ਕੇਜਰੀਵਾਲ ਉੱਤੇ ਵੀ ਹੋਇਆ, ਉਹਦੇ ਵਿੱਚ ਹੁਣ ਇਹ ਤਾਂ ਕਹਿਣਾ ਬੜਾ ਮੁਸ਼ਕਿਲ ਹੈ ਉਹ ਵੀ ਉਹ ਕਿੰਨਾ ਸਹੀ ਆ ਕਿੰਨਾ ਗਲਤ ਹੈ, ਕਿਉਂਕਿ ਉਹ ਲੇਕਿਨ ਜਿਸ ਤਰ੍ਹਾਂ ਈਡੀ ਸਬੂਤ ਪੇਸ਼ ਕਰਨ ਦੇ ਵਿੱਚ ਉਹ ਕਰ ਰਹੀ ਹੈਗੀ ਹੈ, ਉਹ ਸਬੂਤ ਤਾਂ ਪੇਸ਼ ਨਹੀਂ ਕਰ ਰਹੀ ਹੈਗੀ, ਉਸ ਮਾਮਲੇ 'ਚ ਜ਼ਰੂਰ ਕਾਂਗਰਸੀਆਂ ਨੂੰ ਇੱਕ ਲਾਈਨ ਲੈ ਲੈਣੀ ਚਾਹੀਦੀ ਸੀ। ਇਹਦੇ ਵਿੱਚ ਜਾਂ ਤਾਂ ਜੀ ਅਸੀਂ ਟਿੱਪਣੀ ਨਹੀਂ ਕਰਨੀ ਇਹਦੇ ਉੱਤੇ, ਜਾਂ ਜੀ ਗੋਲਮੋਲ ਗੱਲ ਕਰਨੀ ਹੈ, ਤਾਂ ਮਤਲਬ ਕੀ ਹੈ ਤੁਸੀਂ ਹਾਲੇ ਫਿਰ ਆਪਣਾ ਨਿੱਜ ਤੱਕ ਹੀ ਮਹਿਦੂਦ ਹੋ। ਤੇ ਜਿਹੜੇ ਇੱਕ ਵੱਡੇ ਸੰਕਟ ਨੇ, ਕੌਮੀ ਪੱਧਰ ਦਾ ਜਿਹੜਾ ਸੰਕਟ ਹੈ, ਮੋਦੀ ਵਾਲਾ ਸੰਕਟ ਹੈ, ਹਿੰਦੂਤਵੀ ਫਾਸ਼ੀਵਾਦ ਵਾਲਾ ਹਿੰਦੂਤਵੀ, ਜਦੋਂ ਮੈਂ ਪੰਜਾਬ ਦੇ ਹਿੰਦੂ ਭਾਈਆਂ ਨੂੰ ਖਾਸ ਕਹਿਣਾ ਚਾਹੁੰਦਾ, ਜਦੋਂ ਮੈਂ ਹਿੰਦੂਤਵੀ ਸੰਕਟ ਕਹਿੰਦਾ ਮੈਂ ਹਿੰਦੂ ਧਰਮ ਦੀ ਗੱਲ ਨਹੀਂ ਕਰ ਰਿਹਾ, ਹਿੰਦੂ ਕੱਟੜਤਾ ਦੀ ਗੱਲ ਕਰ ਰਿਹਾ। ਬਿਲਕੁਲ ਜਿਵੇਂ ਕਿਸੇ ਸਿੱਖ ਧਰਮ ਦੀ ਵੀ ਕੱਟੜਤਾ ਹੋਵੇ ਜਾਂ ਕਿਸੇ ਹੋਰ ਧਰਮ ਦੀ ਕੱਟੜਤਾ ਹੋਵੇ, ਇਹ ਸਪੈਸ਼ਲ ਸਾਡੇ ਪੰਜਾਬੀ ਭਾਈਆਂ ਲਈ ਹੈ, ਹਿੰਦੂ ਭਾਈਆਂ ਲਈ, ਕਿਉਂਕਿ ਅੱਜ ਕੱਲ੍ਹ ਗੋਦੀ ਮੀਡੀਆ ਰਾਹੀਂ ਮਾਈਂਡ ਵਾਸ਼ ਹੋ ਰਿਹਾ। ਮੈਂ ਨਹੀਂ ਕਹਿੰਦਾ ਤੁਹਾਡਾ ਸਾਰਿਆਂ ਦਾ ਹੋਏਗਾ, ਪਰ ਕੁਝ ਦਾ ਜੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੈਂ ਆਪਣੇ ਵੱਲੋਂ ਤੁਹਾਨੂੰ ਕਲੀਅਰ ਕਰ ਰਿਹਾ ਜੀ।
ਜੀ ਜੀ।
ਆਮ ਆਦਮੀ ਪਾਰਟੀ ਦੀ ਵੀ ਗੱਲ ਕਰ ਲੈਂਦੇ ਜਾਂਦੇ ਜਾਂਦੇ ਅਖੀਰ ਦੇ ਵਿੱਚ। ਆਮ ਆਦਮੀ ਪਾਰਟੀ ਜਿਸ ਸਥਿਤੀ ਦੇ ਵਿੱਚ ਆ, ਜਿਸ ਉਹਨਾਂ ਦੇ ਵੱਡੇ ਲੀਡਰ, ਉਹਨਾਂ ਦੇ ਸੁਪਰੀਮੋ ਜੇਲ੍ਹ ਦੇ ਵਿੱਚ ਨੇ, ਡਿਪਟੀ ਸੀਐਮ ਜੇਲ੍ਹ ਦੇ ਵਿੱਚ ਨੇ ਦਿੱਲੀ ਦੇ, ਤੇ ਪਾਰਟੀ ਨੂੰ ਇੱਧਰ ਪੰਜਾਬ ਵਾਲਿਆਂ ਨੂੰ ਫਿਕਰ ਲੱਗਾ ਹੋਇਆ ਵੀ ਉਹਨਾਂ ਨੂੰ ਛੇਤੀ ਛੇਤੀ ਛੁਡਾ ਲਈਏ। ਤਾਂ ਆਮ ਆਦਮੀ ਪਾਰਟੀ ਕਿਸ ਸਿਚੁਏਸ਼ਨ 'ਚ ਆ? ਪੰਜਾਬ ਸੱਤਾ 'ਚ ਵੀ ਆ, ਐਂਟੀ ਇਨਕੰਬੈਂਸੀ ਫੇਸ ਕਰ ਰਹੀ ਆ, ਕਿੱਦਾਂ ਲੋਕ ਸਭਾ ਚੋਣਾਂ ਦੇ ਵਿੱਚ ਜਾ ਰਹੀ ਆ?
ਦੇਖੋ, ਇਹ ਸਾਰੀਆਂ ਚੁਣੌਤੀਆਂ ਦੇ ਬਾਵਜੂਦ ਲੋਕ ਸਭਾ ਚੋਣਾਂ ਜਾ ਰਹੀ ਹੈ, ਪਰ ਇੱਕ ਚੀਜ਼ ਅਸੀਂ ਦੇਖੀ ਹੈ ਕਿ ਇਹਨਾਂ ਨੇ ਜਿਹੜੇ 22 ਦੇ ਵਿੱਚ ਵਾਅਦੇ ਕਰਕੇ ਆਏ ਸੀਗੇ, 2 ਸਾਲਾਂ ਵਿੱਚ ਉਹ ਵਾਅਦੇ ਵੂਅਦੇ ਤਾਂ ਕੁਝ ਨਹੀਂ ਕੀਤੇ, ਬਲਕਿ ਇਹਨਾਂ ਦਾ ਕਰੈਕਟਰ ਜਿਹੜਾ ਕਈ ਸਾਰੇ ਇਹੋ ਜਿਹੇ ਮੁੱਦੇ ਨੇ। ਦੇਖੋ, ਖੇਤੀ ਕਾਨੂੰਨ ਵਾਲੇ ਮੁੱਦੇ ਦੇ ਵਿੱਚ ਇਹਨਾਂ ਨੇ ਸਭ ਤੋਂ ਵੱਧ ਕਿਸਾਨ ਅੰਦੋਲਨ ਨੂੰ ਆਪਣੇ ਹੱਕ 'ਚ ਭੁਗਤਾਇਆ। ਹਾਲਾਂਕਿ ਜਦੋਂ ਕਿਸਾਨ ਉਹ ਤਿੰਨ ਕਾਨੂੰਨ ਆਏ ਸੀ, ਸਭ ਤੋਂ ਪਹਿਲਾਂ ਦਿੱਲੀ ਵਿੱਚ ਇੱਕ ਦੋ ਕਾਨੂੰਨਾਂ ਨੂੰ ਨੋਟੀਫਾਈ ਕਰਨ ਵਾਲੀ ਇੱਕ ਕੇਜਰੀਵਾਲ ਦੀ ਸਰਕਾਰ ਸੀ। ਬਾਅਦ ਵਿੱਚ ਜਦੋਂ ਲੱਗਿਆ ਵੀ ਦਿੱਲੀ ਤੱਕ ਅੰਦੋਲਨ ਪਹੁੰਚ ਗਿਆ, ਫਿਰ ਬਿੱਲ ਪਾੜਨ ਵਾਲਾ ਡਰਾਮਾ ਵੀ ਇਹਨਾਂ ਨੇ ਕੀਤਾ। ਫਿਰ ਇਹਨਾਂ ਨੇ ਜਦੋਂ ਕਿਸਾਨ ਅੰਦੋਲਨ 'ਚ ਆਪਣੇ ਜਿੰਨੇ ਵੀ ਲੈਕਚਰ ਹੋਏ ਵੀ ਦੇਖੋ ਜੀ ਪੁਰਾਣੀਆਂ ਪਾਰਟੀਆਂ ਦਾ ਬਹਿਸ਼ਕਾਰ ਕਰੋ, ਉਹਨਾਂ ਨੂੰ ਤਿਲਾਂਜਲੀ ਦੇਵੋ, ਤਾਂ ਇਹਨਾਂ ਨੇ ਡਰਾਮਾ ਕੀਤਾ ਕਿ ਦੇਖੋ ਜੀ ਅਸੀਂ ਕਿਹੜਾ ਪੁਰਾਣੀ ਆ, ਇੱਕ ਮੌਕਾ ਕੇਜਰੀਵਾਲ, ਇੱਕ ਮੌਕਾ ਭਗਵੰਤ ਮਾਨ, ਇਹ ਕੀਤਾ। ਪਰ ਹੁਣ ਇਹਨਾਂ ਦਿਨਾਂ 'ਚ ਪਿੱਛੇ ਜਿਹੇ ਜਿਹੜੇ ਸਾਈਲੋਨ ਵਾਲੀ ਖਬਰ ਆਈ ਹੈ, ਉਹ ਤਾਂ ਤੁਸੀਂ ਉਹੀ ਕੰਮ ਹੀ ਕਰ ਰਹੇ ਹੈਗੇ ਹੋ। ਦੂਜੀ ਚੀਜ਼ ਇਹ ਹੈਗੀ ਹੈ ਕਿ ਜਦੋਂ ਵੀ ਨੈਸ਼ਨਲ ਇਸ਼ੂ ਆਉਂਦੇ ਨੇ ਕੋਈ, ਖਾਸ ਕਰਕੇ ਪੰਜਾਬ ਦਾ ਕੋਈ ਇਸ਼ੂ ਆਉਂਦਾ ਹੈਗਾ, ਇਹਨਾਂ ਦੀ ਜਿਹੜੀ ਨੈਸ਼ਨਲ ਲੈਵਲ ਦੇ ਮੁੱਦਿਆਂ ਦੀ ਅਪਰੋਚ ਆ ਉਹ ਬੀਜੇਪੀ ਵਰਗੀ ਹੀ ਹੈਗੀ ਹੈ। ਜਦੋਂ ਈਵਨ ਭਾਰਤ ਪਾਕਿਸਤਾਨ ਨਾਲ ਚੰਗੇ ਸੰਬੰਧਾਂ ਦੀ ਗੱਲ ਹੁੰਦੀ ਹੈ, ਉਸ ਮਾਮਲੇ 'ਚ ਵੀ ਰਾਘਵ ਚੱਢੇ ਦਾ ਜਿਹੜਾ ਪਹਿਲਾਂ ਜਾ ਕੇ 2 ਸਾਲ ਪਹਿਲਾਂ ਬਿਆਨ ਆਉਂਦਾ, ਉਹ ਦੇਖਣ ਵਾਲਾ। ਸੋ ਇਹ ਇਹਨਾਂ ਦੀਆਂ ਦਿੱਕਤਾਂ ਨੇ ਜਿਹੜੀ ਕਿ ਪੰਜਾਬੀ ਮਾਨਸਿਕਤਾ ਨਾਲ ਨਹੀਂ ਮਿਲਦੀਆਂ। ਤਿਰੰਗਾ ਯਾਤਰਾ ਚੱਕ ਕਰਨ ਨੂੰ ਫਿਰ ਜਾਂਦੇ ਨੇ, ਜਿਵੇਂ ਇਹਨਾਂ ਨੇ 22 ਦੀ ਇਲੈਕਸ਼ਨ 'ਚ ਕੀਤੀ, ਸਮੇਂ-ਸਮੇਂ ਤੇ ਲੋੜ ਪੈਣ ਤੇ ਫਿਰ ਕੋਈ ਪੱਤਾ ਵੀ ਖੇਡਦੇ ਨੇ। ਇਸ ਕਰਕੇ ਇਹ ਇਹਨਾਂ ਨੇ ਹੁਣ ਵੀ ਜਿਹੜਾ ਮੈਨੂੰ ਤਾਂ ਇਹ ਸ਼ੱਕ ਹੈ ਕਿ ਜਿਹੜਾ ਇੰਡੀਆ ਅਲਾਇੰਸ ਨਾਲ ਇਹ ਜੁੜੇ ਵੀ ਹੈਗੇ ਨੇ, ਉਹ ਆਪਣੇ ਕੁਝ ਸਵਾਰਥਾਂ ਕਰਕੇ ਜੁੜੇ ਹੈਗੇ ਨੇ, ਤੇ ਉਹਦੇ ਵਿੱਚ ਇਹਨਾਂ ਨੂੰ ਫਾਇਦਾ ਵੀ ਹੈਗਾ। ਫਾਇਦਾ ਕੀ ਹੈ ਕਿ ਇਹਨਾਂ ਨੇ ਪਿਛਲੀ ਵਾਰ ਇੱਕ ਸੀਟ ਜਿੱਤੀ ਸੀ ਕੁੱਲ ਭਗਵੰਤ ਮਾਨ ਵਾਲੀ, ਪਿਛਲੀ ਵਾਰ 4 ਸੀਟਾਂ ਜਿੱਤੀਆਂ ਸੀ 14 ਦੇ ਵਿੱਚ, ਪਰ ਉਹ ਵੀ ਪੰਜਾਬ ਦੇ ਵਿੱਚੋਂ ਹੀ। ਹੁਣ ਕੀ ਹੈ ਕਿ ਪੰਜਾਬ ਚੋਂ ਹੋਰ ਸੀਟਾਂ ਵਧਣਗੀਆਂ ਸ਼ਾਇਦ, ਕਿਉਂਕਿ ਇੱਕ ਤਾਂ ਨਹੀਂ ਆਉਂਦੀ ਹੈਗੀ, ਇਹ ਤਾਂ ਆਪਾਂ ਨੂੰ ਵੀ ਪਤਾ। ਤੇ ਦਿੱਲੀ ਵਿੱਚੋਂ ਵੀ ਕਾਂਗਰਸ ਨਾਲ ਗੱਠਜੋੜ ਕਰਕੇ ਇਹਨਾਂ ਨੂੰ ਕੁਝ ਫਾਇਦਾ ਹੋਊਗਾ। ਫਿਰ ਜਿਹੜੇ ਇਹ ਦੋਹਾਂ ਸੂਬਿਆਂ ਤੋਂ ਬਿਨਾਂ ਜਿਹੜੇ ਅਦਰਸ ਦੇ ਵਿੱਚ ਵੀ ਇਹ ਕੋਈ ਜਿਹੜੀ ਇਹਨਾਂ ਨੂੰ ਸੀਟ ਇੰਡੀਆ ਅਲਾਇੰਸ ਦੇ ਕੋਟੇ ਚੋਂ ਮਿਲ ਰਹੀ ਆ, ਇਹਨਾਂ ਲਈ ਤਾਂ ਪਲੱਸ ਪੁਆਇੰਟ ਹੀ ਆ ਇਹ। ਸੋ ਇਸ ਕਰਕੇ ਇਹ ਅੱਗੇ ਜਾ ਕੇ, ਕਿਉਂਕਿ ਜਦੋਂ ਮੁਸਲਮਾਨਾਂ ਦੇ ਘਰ ਢਾਹੇ ਜਾਂਦੇ ਨੇ, ਬੁਲਡੋਜ਼ਰ ਚੱਲਦਾ, ਇਹਨਾਂ ਦੀ ਜਿਹੜੀ ਕੋਈ ਇਹਨਾਂ ਦਾ ਕੋਈ ਸਟੈਂਡ ਨਹੀਂ ਹੈਗਾ। ਤੇ ਜਦੋਂ 2020 ਦੀ ਜਿਹੜੀ ਹਿੰਸਾ ਹੁੰਦੀ ਹੈ, ਇਹਨਾਂ ਦਾ ਕੋਈ ਸਟੈਂਡ ਨਹੀਂ। ਮੈਨੂੰ ਇਹਨਾਂ ਦੇ ਸਟੈਂਡ ਉੱਤੇ ਮੈਂ ਇਹਨਾਂ ਨੂੰ ਬੀ ਟੀਮ ਵਾਲੇ ਰੂਪ ਦੇ ਵਿੱਚ ਦੇਖ ਰਿਹਾ।
ਜੀ, ਬਹੁਤ ਬਹੁਤ ਧੰਨਵਾਦ। ਆਪਾਂ ਕਾਫੀ ਲੰਮੀ ਚੌੜੀ ਗੱਲਬਾਤ ਕੀਤੀ ਹੈ ਪੰਜਾਬ ਦੇ ਸੰਦਰਭ ਦੇ ਵਿੱਚ। ਧੰਨਵਾਦ ਤੁਹਾਡਾ।
ਜੀ।